ਰਾਣੀ ਦੇ ਮਗਰ ਹੀ ਪੈ ਗਈ ਸੀ ਉੱਦੇ ਆਈ ਦੇ ਉਰੇ।
ਵੇ ਫਿਰ ਮੈਨੂੰ ਗੁੱਸਾ ਚੜਿਆ ਸੀਗਾ, ਉਂਗਲਾਂ ਤਾਂ ਉਹੀ ਲਾ ਕੇ ਜਾਂਦੀ ਸੀਗੀ।
ਗੁੱਸਾ ਚੜਿਆ ਸੀ। ਨਹੀਂ, ਰਾਣੀ ਸਾਰੀ ਗੱਲ ਦਾ ਭੇਤ ਦੇ ਦਿੰਦੀ ਆਪਾਂ ਨੂੰ, ਰਾਣੀ ਸਭ ਕੁਝ ਦੱਸ ਦਿੰਦੀ ਆਪਾਂ ਨੂੰ।
ਰਾਣੀ ਤਾਂ ਮਾਰ ਗੋਲੀ।
ਨਾਲੇ ਮਾਸੀ, ਆਈ ਤਾਂ ਮੈਂ ਚੰਗੇ ਨੂੰ ਸੀ, ਆ ਕਾਲੇ ਵੀਰੇ ਨੇ ਐਡਾ ਵਾਧਾ ਵਧਾ ਲਿਆ। ਜੇ ਇਹ ਗੱਲ ਨਾ ਹੁੰਦੀ ਤਾਂ ਕੋਈ ਮੇਰਾ ਇੱਕ ਪਾਸਾ ਹੁੰਦਾ। ਕਿੱਦਣ ਦੀ ਘਰੋਂ ਬੇਘਰ ਹੋਈ ਬੈਠੀ ਆ ਮੈਂ।
ਚੱਲ
ਬੇਨਤਾ ਪਾਣੀ ਭਰੀ ਜਾਂਦੀ ਹੈ।
ਲੈ ਜੈਲੋ ਭੈਣ ਆ ਗਈ।
ਹੋਰ ਹੋਰ ਕਿਵੇਂ ਭਾਈ, ਠੀਕ ਹੈ?
ਹੋਰ ਹਾਂ ਠੀਕ ਆ, ਕਾਲਾ ਠੀਕ ਸੀ?
ਵਧੀਆ। ਹੋਰ ਸਾਰੇ ਠੀਕ ਹੈ, ਬਸ ਕੋਈ ਨਾ ਤੈਨੂੰ ਦੱਸਦੀ ਆ।
ਅੱਛਾ ਠੀਕ ਆ, ਤੂੰ ਬੈਠ ਅਰਸ਼ ਕੋਲੇ, ਮੈਂ ਆਉਣੀ ਆ।
ਠੀਕ ਹੈ।
ਅੱਛਾ ਭੈਣੇ, ਐਡਾ ਵੱਡਾ ਵਾਧਾ ਵੱਧ ਗਿਆ, ਅਸ ਤਾਂ ਮਾਸੀ ਭਾਣਜੀ ਹੋਰ ਹੀ ਗੱਲਾਂ ਕਰਕੇ ਹਟੀਆਂ ਸੀ।
ਨਾਲੇ ਕਾਲੇ ਵੀਰੇ ਨੂੰ ਐਡਾ ਪੰਗਾ ਕਰਨ ਦੀ ਕੀ ਲੋੜ ਸੀਗੀ?
ਅਰਸ਼
ਜੇ ਕੋਈ ਪੈਸੇ ਮੁੱਕਰਦਾ ਸੀਗਾ ਤਾਂ ਥਾਣੇ ਦਰਖਾਸਤ ਦੇ ਆਉਂਦੇ। ਜਿੱਥੇ ਬੋਲਣਾ ਹੁੰਦਾ ਉੱਥੇ ਤਾਂ ਤੁਸੀਂ ਬੋਲਦੇ ਨਹੀਂਗੇ, ਆਏਂ ਤੁਸੀਂ ਖਾਮਖਾ ਲੜੀ ਜਾਂਦੇ ਹੋ।
ਐਂ ਕਰਦੇ ਪੁੱਤ, ਉਹ ਕਿਤੇ ਦੋਨੇ ਵਾਗੇ ਸੰਦੀਪ ਨੂੰ ਲੈ ਗਿਆ ਨਾਲ, ਬਸ ਕਿਤੇ ਮਾੜੀ ਮੋਟੀ ਤੂੰ ਪੈ ਹੋ ਗਈ, ਬਸ ਚੱਕ ਕੇ ਇੱਟ ਮਾਰੀ। ਹੁਣ ਉਹੀ ਗੱਲ, ਦੇਣੇ ਤੋਂ ਲੈਣੇ ਪੈ ਗਏ।
ਹੋਰ ਉਹ ਨਿੱਕੀ ਜਿਹੀ ਗੱਲ ਤੇ ਤੁਸੀਂ ਐਡਾ ਵਾਧਾ ਵਧਾ ਲਿਆ। ਮੈਨੂੰ ਗੋਹੇ 'ਚ ਬਾਈ ਰੱਖਿਆ, ਉੱਥੇ ਤੁਸੀਂ ਕੋਈ ਉੱਤਾ ਨਹੀਂ ਕਰਿਆ, ਉੱਥੇ ਕਾਲੇ ਵੀਰੇ ਤੋਂ ਬੋਲਿਆ ਨਹੀਂ ਗਿਆ।
ਆਈ ਆ ਉਹੀ ਗੱਲ, ਗਰਮੀ 'ਚ ਨਹੀਂ ਝੱਲਿਆ ਗਿਆ, ਬਸ ਤਾਂ ਨਹੀਂ ਜੀਤੀ।
ਇੱਕ ਪਾਸੇ ਤਾਂ ਨਿਬੜਦਾ ਨਹੀਂ, ਦੂਜੇ ਪਾਸੇ ਹੋਰ ਪੰਗਾ ਛੇੜ ਲੈਣ। ਇਹੀ ਗੁੱਸਾ ਕੁੜੀ ਦੇ ਸਹੁਰਿਆਂ ਨੂੰ ਦਿਖਾਇਆ ਹੁੰਦਾ, ਜਦੋਂ ਸਿੱਧੇ ਨਾ ਹੋ ਜਾਂਦੇ ਅੱਜ ਨੂੰ।
ਉਹ ਤਾਂ ਹੋਏ ਜਾਂਦੇ ਭੈਣੇ, ਜੇ ਉਹੀ ਗੱਲ, ਜੇ ਮੈਂ ਕਿਹਾ ਜਾਣਦੇ ਕਾਲਿਆ ਤੂੰ ਨਾ ਪੰਗੇ ਕਰ, ਪੰਗੇ 'ਚ ਹੁਣ ਨਾਲੇ ਹੁਣ ਲੜਾਈਆਂ ਕਰਦਾ ਫਿਰਦਾ ਹੈਗਾ, ਨਾਲੇ ਹੁਣ ਦੁੱਗਣੇ ਉੱਤੇ ਲੱਗਣਗੇ, ਦੇਣੇ ਪੈਣਗੇ ਸਮਾਂ ਲੈਣੇ ਤਾਂ ਕੀ ਹੈ, ਜੇ ਉਹੀ ਗੱਲ
ਦੇਣੇ ਪੈਣਗੇ ਉਹ ਤਾਂ।
ਉਹ ਤਾਂ ਮੈਂ ਕਾਲੇ ਵੀਰੇ ਨੂੰ ਕਿਹਾ ਵੀ ਮੇਰੇ ਤੇ ਜਿਹੜੀਆਂ ਗੱਲਾਂ ਮੈਂ ਕਹਿਣੀ ਉਹਨਾਂ ਤੇ ਗੌਰ ਕਰ ਲਾ, ਉਹਨਾਂ ਤੇ ਤਾਂ ਉਹ ਹੋਈ ਨੀ ਗੀ, ਹੋਰ ਪਾਸੇ ਪੰਗੇ ਕਰਨ ਲੱਗ ਗਿਆ।
ਚੱਜ ਦੀ ਗੱਲ ਕਰਦਾ। ਪੰਗੇ ਕਾਹਦੇ ਨੇ ਪੁੱਤ, ਕਿਹੜਾ ਮੱਥੇ ਤੇ ਲਿਖਿਆ ਤੀ ਵੀ ਐ ਹੋਊਗਾ। ਮੈਂ ਤਾਂ ਨਾ ਇੱਕ ਗੱਲ ਹੋਰ ਸੁਣੀ ਐ, ਕਹਿੰਦੇ ਸਿਰ ਖਾਸਾ ਪਾੜਤਾ, ਮੈਂ ਤਾਂ ਲੋਕਾਂ ਸੁਣਦੀ ਆ।
ਅੱਛਾ ਮੰਮੀ, ਉਹਦੀ ਕੁਲਵੰਤ ਦੀ ਤਾਂ ਬਹੂ ਬਥੇਰੀ ਤੇਜ਼ ਹੈ, 5-7 ਲੱਖ ਰੁਪਈਆ ਲੈ ਕੇ ਖਹਿੜਾ ਛੱਡੂਗੀ, ਤਾਂ ਹੀ ਤਾਂ ਅਗਲੇ ਨੇ ਦਾਖਲ ਕਰਿਆ ਉਹ।
ਉਹ ਨਹੀਂ ਖੇੜਾ ਛੱਡਦੀ ਪੁੱਤ, ਤੀਵੀਆਂ ਦੀ ਫੁਕਦੀ ਜਿੱਥੇ ਉੱਥੇ ਕਿੱਥੋਂ ਹੁੰਦਾ ਹੈ।
ਹੋਰ ਉਹੀ ਤਾਂ ਗੱਲ।
ਤੇ ਤੂੰ ਚੱਲ ਫਿਰ ਘਰ ਛੱਡ ਕੇ ਕਿਉਂ ਆ ਗਈ ਭੈਣੇ?
ਮੈਂ ਭੈਣੇ ਐ ਆ ਗਈ, ਕਾਲਾ ਕਹਿੰਦਾ ਵੀ ਪੁਲਿਸ ਗੇੜੇ ਮਾਰਦੀ ਐ, ਤੈਨੂੰ ਚੱਕ ਲੂ ਮਾਂ।
ਐਂ ਕੁਛ ਨਹੀਂ ਕਹਿੰਦੀ ਸੀ ਪੁਲਿਸ।
ਆਏਂ ਪੁਲਿਸ ਕੀ ਕਹਿੰਦੀ ਸੀਗੀ?
ਕਾਹਨੂੰ ਪੁੱਤ, ਤੁਹਾਨੂੰ ਨਹੀਂ ਪਤਾ ਹੈਗਾ, ਅਗਲਾ ਕਹਿੰਦਾ ਬੁੜੀਆਂ ਨੂੰ ਚੱਕੋ ਪਹਿਲਾਂ, ਫੇਰ ਪੇਸ਼ ਕਰਨਗੇ।
ਉਹੀ ਗੱਲ ਮਾਸੀ ਤੇਰੇ ਵਾਲੀ ਵੀ ਕਾਲਾ ਨਰਮ ਹੈ, ਉਹ ਡਰ ਜਾਂਦਾ ਨਿੱਕੀ ਨਿੱਕੀ ਗੱਲ ਤੇ, ਬੋਲਦਾ ਨੀਗਾ।
ਹੋਰ ਡਰ ਜਾਂਦਾ ਹੈ,
ਹੁਣ ਕੱਲੀ
ਵੀ ਇਹ
ਬੋਲਦਾ ਨਹੀਂ ਉਹ।
ਦਾ ਮੇਰੀ ਕੀ ਫਾਲ
'ਚ ਇਹਦੀ ਕੀ ਗਲਤੀ ਆ?
ਇਹਦੀ ਕੀ, ਹਾਂ
ਫੁਕਦੀ ਤੀ।
ਇਹਨਾਂ ਦੀ ਗਲਤੀ ਵੀ ਕੀ ਆ?
ਇਹਨਾਂ ਦੀ ਕੀ ਗਲਤੀ ਹੈ।
ਪੈਸਾ ਅਗਲੇ ਮੁੱਕਰਿਆ।
ਮੰਮੀ, ਕਈ ਦਿਨ ਹੋ ਗਏ, ਸੁੱਖ ਨਾਲ ਮੈਂ ਕੋਈ ਵੀ ਗੱਲ ਕਰਦੀ ਆ ਨਾ, ਭੱਜ ਕੇ ਇਹ ਪੈਂਦਾ, ਪਤਾ ਨਹੀਂ ਕੀ ਗੱਲ ਆ।
ਤੈਨੂੰ ਹੀ ਲੱਗਦਾ ਤਾਂ ਮੈਨੂੰ ਵੀ ਭੱਜ ਕੇ ਪੈਂਦਾਗਾ। ਉਹਨੂੰ ਸੋਚ ਹੋ ਰਹੀ ਆ ਪੁੱਤ, ਉਹਨੇ ਬਾਹੀ ਬੱਤ ਚੜੀ ਪਈ ਆ, ਕਣਕ ਬੀਜਣੀ ਆ, ਕੋਈ ਮਿਲਦਾ ਨਹੀਂਗਾ ਕਣਕ ਵਾਲਾ।
ਦੇਖੋ ਮੰਮੀ, ਤੁਹਾਡੇ ਸਾਹਮਣੇ ਮੈਂ ਤਾਂ ਨਾਰਮਲ ਜੀ ਗੱਲ ਕਰੀ ਸੀਗੀ, ਉਹਦੇ ਪਿੱਛੇ ਮੈਨੂੰ ਖਿੱਚ ਕੇ ਪੈ ਗਏ।
ਮੈਂ ਤੈਨੂੰ ਦੱਸਦੀ ਆ, ਕੋਈ ਟੈਨਸ਼ਨ ਨਹੀਂ ਗੀ, ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲਿਆ ਕਰ। ਮੈਂ ਤੈਨੂੰ ਕਹਿੰਦੀ ਸੀ ਬਹਿ ਕੇ ਮਾਂਜਾ ਮਾਰ ਪੁੱਤ, ਖੜ ਕੇ ਨਾ ਮਾਰ।
ਬਹਿ ਜਾਣੀ ਆ ਮੰਮੀ, ਉਹ ਤਾਂ ਠੀਕ ਆ, ਪਰ ਫਿਰ ਵੀ ਸੁੱਖ ਨੂੰ ਥੋੜ੍ਹਾ ਚਾਹੀਦਾ ਸੋਚਣਾ ਵੀ ਐਂ ਥੋੜ੍ਹੀ ਬੋਲੀਦਾ ਹੁੰਦਾ ਆ।
ਚੱਲ ਮੈਂ ਸਮਝਾ ਦੂੰਗੀ, ਕੋਈ ਗੱਲ ਨਹੀਂ ਗੀ,
ਤੁਸੀਂ ਗੱਲ ਕਰਿਓ।
ਮੈਂ ਗੱਲ ਕਰ ਲੂੰਗੀ। ਉਹਨੂੰ ਕੋਈ ਟੈਨਸ਼ਨ ਨਹੀਂ, ਬਸ ਆਹ ਕਣਕ ਦੀ ਟੈਨਸ਼ਨ ਲੱਗ ਰਹੀ ਆ। ਜਿੰਨਾ ਚਿਰ ਕਣਕ ਨਹੀਂ ਬੀਜਦੀ ਉਹਨਾਂ ਚਿਰ ਉਹਦੇ ਐਂ ਉਹ ਹੋਊਗਾ। ਤੂੰ ਛੇੜ ਬਾਹਲਾ ਬੋਲਿਆ ਨਾ ਕਰ ਉਹਦੇ ਮੂਹਰੇ।
ਮੈਂ ਤਾਂ ਮੰਮੀ ਕਾਹਨੂੰ ਬੋਲਣਾ ਆ, ਮੈਂ ਤਾਂ ਬਸ
ਨਹੀਂ ਆ ਤੂੰ ਇੱਕ ਕੁੱਤਾ ਕੁੱਤਾ ਕੀ ਕਹਿੰਦੀ ਹੁੰਨੀ ਆ, ਇਹਦੀ ਵੀ ਨਾ ਗੱਲ ਕਰਿਆ ਕਰ। ਕੋਈ ਨਾ ਉਹ ਲਿਆ ਦੂਗਾ ਜਿੱਦੇ ਨੂੰ ਟਾਈਮ ਹੋਇਆ ਕਿਰਾ, ਉਹਨੂੰ ਕਣਕ ਬੀਜ ਲਾਣ ਦੇ।
ਮੈਂ ਤਾਂ ਮੰਮੀ ਪੁੱਛਿਆ, ਮੈਂ ਕਿਹੜਾ ਪ੍ਰੈਸ਼ਰ ਪਾਇਆ ਵੀ ਮੈਨੂੰ ਚਾਹੀਦਾ ਆ, ਮੈਂ ਤਾਂ ਉੱਦਾਂ ਨੋਰਮਲੀ ਗੱਲ ਕਰ ਲਈ ਸੀ।
ਚਲੋ ਉਹਨੂੰ ਮੈਂ ਸਮਝਾ ਦੂੰਗੀ, ਕੋਈ ਗੱਲ ਨਹੀਂ ਵੀ ਨਾ ਬੋਲਿਆ ਕਰੂਗਾ, ਕੋਈ ਗੱਲ ਨਹੀਂ, ਉਹਨੂੰ ਨਰਮ ਕਣਕ ਬੀਜ ਲੈਣ ਦੇ, ਫੇਰ ਤੇਰੇ ਨੂੰ ਲਿਆ ਦੂਗਾ ਕੁੱਤਾ। ਪੁੱਤ ਐ ਨਾ ਮਾਂਜਾ ਮਾਰ, ਪਸ਼ੂਆਂ ਨੇ ਹੱਥ ਨੇ ਬੈਠਣਾਗਾ।
ਹੋਰ ਸਹੀ ਤਾਂ ਹੈਗਾ ਮੰਮਾ।
ਤੂੰ ਪਰਾਂ ਹੋ, ਤੈਨੂੰ ਮੈਂ ਦੱਸਾਂ, ਦੇਖ ਐ ਦੇਖ, ਤੈਨੂੰ ਇੰਨੇ ਚਿਰ ਹੋ ਗਿਆ ਇਹਨੂੰ, ਹਜੇ ਤੈਨੂੰ ਐ ਨਹੀਂ ਪਤਾ ਲੱਗਦਾ। ਆ ਦੇਖ ਐ ਮਾਰਦੇ ਹੁੰਦੇ ਨੇ ਮਾਂਜਾ।
ਐ ਮੰਮੀ ਰੇਤਾ ਵਾਲਾ ਉੱਠਦਾ ਆ।
ਲੈ ਰੇਤਾ ਉੱਠਦਾਗਾ, ਹੋਰ ਕੀ ਕਰੂਗਾ? ਰੇਤੀ ਉੱਠੂ ਇੱਥੇ, ਹੋਰ ਕੀ ਹੋਊਗਾ? ਹੈ ਐ ਦੱਸ ਮੈਨੂੰ, ਤੂੰ ਤਾਂ ਆਪ ਜਵਾਕਾਂ ਵਾਲੀਆਂ ਗੱਲਾਂ ਕਰਦੀ ਆ ਸਾਰਾ ਦਿਨ। ਫਿਰ ਹਜੇ ਕਹਿੰਦੀ ਮੈਨੂੰ ਸੁੱਖ ਕਹਿੰਦੀ ਭੱਜ ਕੇ ਪੈਂਦਾਗਾ, ਹੋਰ ਕੀ ਕਰੇ ਉਹ?
ਲੈ ਮੰਮੀ ਦੇਖੋ, ਹੌਲੀ ਹੌਲੀ ਕਰੀ ਤਾਂ ਆਂਦੀ ਸੀ ਮੈਂ, ਹੁਣ ਇੰਨਾ ਰੇਤਾ ਪਿਆ।
ਫਿਰ ਆਪਾਂ ਸਾਰਾ ਦਿਨ ਇੱਥੇ ਲਾਵਾਂਗੇ, ਘਰੇ ਵੀ ਜਾ ਕੇ ਕਰਨਾ ਕੰਮ, ਆਪਾਂ ਇੱਥੇ ਤਾਂ ਨਹੀਂ ਬੈਠੇ ਰਹਾਂਗੇ। ਐ ਮਾਰਦੇ ਹੁੰਦੇ ਨੇ ਮਾਂਜਾ। ਹਜੇ ਤੂੜੀ ਤੰਦ ਲੈ ਕੇ ਜਾਣਾਗਾ, ਹਜੇ ਹੋਰ ਕੰਮ ਬਥੇਰੇ ਪਏ ਨੇ। ਤੂੰ ਤਾਂ ਐ ਐ ਲੱਗ ਰਹੀ ਐ, ਕੋਈ ਜਵਾਕ ਕਰਦੇ ਹੁੰਦੇ ਨੇ? ਫਿਰ ਵੀ ਸਮਝਦਾਰ ਆ ਤੂੰ ਕੁੜੀ। ਚੱਲ ਮੈਂ ਤਾਂ ਆਪੀ ਮਾਂਜਾ ਮਾਰ ਲੂ, ਘਰੇ ਜਾ ਕੇ ਹੋਰ ਕੰਮ ਕਰ ਲਾ।
ਠੀਕ ਆ ਮੰਮੀ।
ਮੈਂ ਮਾਂਜਾ ਮਾਰ ਦਵਾਂ ਚੱਜ ਸੀ। ਐਂ ਟੈਨਸ਼ਨ ਤਾਂ ਨਹੀਂ ਸੀਗੀ, ਅਰਸ਼ ਸੰਭਰ ਤਾਂ ਦਿੰਦੀ ਸੀਗੀ, ਐਂ ਤਾਂ ਨਹੀਂ ਕਰਦੀ ਸੀਗੀ। ਇਹ ਤਾਂ ਜਮੀ ਹੱਦ ਹੀ ਹੋ ਰਹੀ ਆ। ਲੈ ਵੀ ਤੂੰ ਐਂ ਮਾਂਜਾ ਮਾਰ, ਕੋਈ ਤੂੰ ਜਵਾਖੜੀ ਤਾਂ ਨਹੀਂ ਗੀ। ਇਹਨੂੰ ਕਹਿ ਕੇ ਕੰਮ ਕਰਾਉਣਾ ਪੈਂਦਾਗਾ। ਮੈਂ ਤਾਂ ਆਖਿਆ ਲੈ ਸੁੱਖ ਹੋ ਜੂਗਾ, ਕਿਹੜਾ ਸੁੱਖ ਹੋਊਗਾ? ਮੇਰੇ ਨੀ ਕਰਮਾਂ 'ਚ ਸੁੱਖ।
ਹਾਂ ਯਾਰ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਬਾਈ ਯਾਰ, ਮੈਂ ਗੱਲ ਪਤਾ ਕੀ ਆ, ਜੇ ਮੇਰਾ ਬਾਣ ਜੇ ਕਿਰਾ ਖਰਾਬ ਹੋ ਗਿਆ, ਦੁਬਾਰੇ ਰੋਣੀ ਕਰਨੀ ਪਊਗੀ। ਜਿਹੜਾ 3 ਕਿੱਲੇ ਤਾਂ ਹਾਲ ਹਨਾ, ਉਹ ਤਾਂ ਜਮੀ ਬੱਤ ਆਏ ਪਏ ਨੇ ਬਾਈ ਯਾਰ। ਤੂੰ ਐਂ ਕਰ, ਇੱਕ ਵਾਰ ਉਹ 3 ਕਿੱਲੇ ਬੀਜ ਜਾ, ਮੈਂ ਬੀਜ ਚੱਕ ਲਿਆਉਣਾ, ਠੀਕ ਆ? ਡੀਏਪੀ ਦਾ ਰੇਰੂ ਸਭ ਕੁਝ, ਮੰਨ ਲਾ ਕਣਕ ਨੂੰ ਕਿੱਲੇ ਹੀ ਬੈਠਾ ਯਾਰ ਮੈਂ। ਹਾਂ, ਦੂਜੀ ਚੱਲ ਭਾਈ ਰਾਤ ਬਰਾਤੇ ਬੀਜ ਦੀ ਤੂੰ। ਹਾਂ, ਇਹ ਕਰ ਲਾਂਗੇ। ਨਹੀਂ ਭਾਈ ਬਣ ਕੇ ਕੇਰਾ ਰੋਣੀ ਕਰਨੀ ਪੈਗੀ ਨਾ, ਕਣਕ ਸਾਰੇ ਪਿੰਡੋਂ ਲੇਟ ਕਣਕ ਹੋ ਜੂ ਮੇਰੀ। ਹਾਂ ਹਾਂ ਵੀਰ ਬਣ ਕੇ ਅੱਜ ਕਿਵੇਂ ਨਾ ਕਿਵੇਂ ਕਰਕੇ ਨਾ ਨਹੀਂ ਸਵੇਰੇ ਟਾਈਮ ਕੱਢ। ਠੀਕ ਆ, ਮੈਨੂੰ ਫੋਨ ਕਰ ਦੀ, ਠੀਕ ਆ? ਉਹਦੀ ਬੀਜ ਲੈ ਆਉਂਗਾ ਮੈਂ। ਧੰਨਵਾਦ ਬਾਈ ਯਾਰ ਤੇਰਾ। ਠੀਕ ਆ, ਠੀਕ ਆ, ਠੀਕ ਆ ਬਾਈ। ਹਾਂ ਬਾਈ, ਮਾਂ ਕਿੱਥੇ ਹੈਗੀ?
ਉਹ ਬਾਗਲ 'ਚ ਸੀਗੇ।
ਅੱਛਾ, ਉਹਨੂੰ ਕਹਿਣਾ ਸੀਗਾ ਵੀ ਮਿਲ ਗਿਆ, ਚੱਲ ਯਾਰ 3 ਕਿੱਲੇ ਬੀਜ ਦੂੰ, ਕਹਿੰਦਾ ਮੈਂ ਅੱਜ ਤੇਰੇ ਦੂਜੇ ਬਾਅਦ ਚ ਬੀਜ ਦੂੰਗਾ।
ਚਲੋ ਵਧੀਆ ਫਿਰ ਤਾਂ।
ਹਾਂ, ਕੀ ਕਰੀ ਜਾਂਦੀ ਆ ਮਾਂ ਉਧਰ, ਸੰਭਰੀ ਜਾਂਦੀ ਆ?
ਹਾਂ, ਸਿੰਬਰੀ ਆਂਦੇ ਸੀ।
ਹਾਂ, ਨਾਲੇ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਦਾ ਬੜਾ ਗੁੱਸਾ ਜਿਹਾ ਨਾ ਕਰਿਆ ਕਰ। ਮੈਂ ਤੈਨੂੰ ਇਹ ਕਹਿ ਨਾਲ ਤੈਨੂੰ ਪਤਾ ਯਾਰ ਟੈਨਸ਼ਨ ਵੀ ਇਕੱਲੇ ਜਾਨੂੰ ਇਕੱਲਾ ਜਾਣਾ ਤੇਰੇ ਸਾਹਮਣੇ ਹੀ ਆ ਮੈਂ।
ਹੂੰ।
ਮੇਰੇ ਕਿਹੜਾ ਕੋਈ ਭਰਾ ਹੈਗਾ ਹੋਰ ਵੀ ਉਹ ਦੇਖ ਲੂ ਖੇਤੀਬਾੜੀ, ਸਾਰਾ ਕੰਮ ਮੇਰੇ ਤੇ ਆ।
ਉਹ ਤੁਸੀਂ ਕੋਈ ਨਹੀਂ ਗੁੱਸਾ ਕਰਨਾ, ਇਕੱਲੇ ਕਰ ਲਿਆ ਕਰੋ ਨਾ, ਮੰਮੀ ਦੇ ਅੱਗੇ ਮੈਨੂੰ ਵਧੀਆ ਨਹੀਂ ਲੱਗਦਾ।
ਚੱਲ ਅੱਜ ਤੋਂ ਬਾਅਦ ਨਹੀਂ, ਠੀਕ ਆ, ਮੰਮੀ ਸਾਹਮਣੇ ਬੋਲਦਾ ਮੈਂ।
ਹਾਂਜੀ।
ਠੀਕ ਆ, ਹਾਂ, ਉਹ ਨਾ ਤੂੰ ਗੁੱਸਾ ਜਿਹਾ ਕਰਿਆ ਕਰ।
ਠੀਕ ਆ।
ਤੇ ਉਧਰ ਸੰਭਰੀ ਜਾਂਦੀ ਆ ਮਾਂ?
ਸਿੰਬਰੀ ਆਂਦੇ ਆ, ਮੈਂ ਸਿੰਬਰ ਰਹੀ ਸੀ, ਮੰਮੀ ਕਹਿੰਦੇ ਮੈਂ ਸਿੰਬਰਦੀ ਹਾਂ, ਤੂੰ ਹੋਰ ਕੰਮ ਕਰ ਲੈ।
ਅੱਛਾ ਅੱਛਾ, ਤੂੰ ਕਿਹੜਾ ਸੰਭਰਾ ਮਿਲਦਾ ਕਿਤੇ ਹਨਾ, ਘੱਟ ਹੀ ਸੰਭਰਨਾ ਹੁੰਦਾ।
ਨਹੀਂ, ਮੈਂ ਸਿੰਬਰਦੀ ਸੀਗੀ, ਉਹਨਾਂ ਨੂੰ ਕਹਿੰਦੇ, ਉਹ ਕਹਿੰਦੇ ਤੈਨੂੰ ਸਹੀ ਨਹੀਂ ਸਿੰਬਰਨਾ ਆਉਂਦਾ।
ਫਿਰ ਹਾਂ, ਫਿਰ ਤੂੰ ਕਿਹੜਾ ਪਸ਼ੂਆਂ 'ਚ ਪਹਿਲਾਂ ਤੈਨੂੰ ਆਈਆਂ ਕਿਤੇ?
ਹੂੰ।
ਆਹ ਦੇ ਕਿੰਨਾ ਮੋਹ ਲੈਂਦੀ ਹੈਗੀ, ਤੂੰ ਕਿਹੜਾ ਮੰਨਦੀ ਹੈ ਵੀ ਇਹਨੂੰ ਰੱਖ ਲਾ।
ਬਸ ਉਹ ਗੱਲ ਨਾ ਛੇੜੋ ਤੁਸੀਂ ਹੁਣ, ਉਹ ਗੱਲ ਫਾਈਨਲ ਆ।
ਚੱਲ ਠੀਕ ਆ, ਉਹ ਤਾਂ ਲਿਆ ਦੂੰਗਾ ਤੈਨੂੰ ਮੈਂ। ਹੋਰ ਦੱਸ, ਮੈਂ ਲਈ ਸੋਚਿਆ ਸੀਗਾ ਕਣਕ ਜੀ ਬੀਜ ਕੇ ਹਨਾ ਆਪਾਂ ਦੋਨੇ ਬਾਜਣਾ ਕੁੱਤਾ ਲੈ ਆਵਾਂਗੇ, ਨਾਲੇ ਤੈਨੂੰ ਸ਼ਾਪਿੰਗ ਕਰਾ ਲਿਆਉਂਗਾ ਮੈਂ।
ਹੂੰ। ਠੀਕ ਆ, ਦਵਾਈ ਲੈ ਲਓ ਪਹਿਲਾਂ, ਦੇਖੋ ਗਲਾ ਖਰਾਬ ਹੋਇਆ ਪਿਆ।
ਦਵਾਈ ਤਾਂ ਲੈ ਲਈ ਯਾਰ ਮੈਂ, ਦਵਾਈ ਲੈ ਰਹੀ ਆ, ਲੈ ਰੱਖੀ ਆ ਤਾਂ ਵੀ ਨਾਲ ਉਰੋਂ ਗਲ ਜਾ ਬੈਠ ਰਿਹਾ ਸਾਲਾ। ਹੁਣ ਤਾਂ ਖੰਘ ਜ਼ੁਕਾਮ ਤਾਂ ਹੈ ਨਹੀਂ ਗਾ, ਖੰਘ ਠੀਕ ਹੈਗਾ, ਪਰ ਗਲਾ ਜਿਹਾ ਬੈਠਿਆ ਪਿਆ ਹੈਗਾ।
ਹੂੰ। ਦੁਬਾਰਾ ਦੇਖ ਲਿਓ ਹੋਰ ਦਵਾਈ ਲੈ ਕੇ।
ਹਾਂ ਹਾਂ, ਉਹ ਕਰੂੰਗਾ। ਨਾਲੇ ਆਪਾਂ ਜੱਸੀ ਕੋਲ ਜਾ ਆਵਾਂਗੇ, ਜੱਸੀ ਭੈਣ ਨੂੰ ਮਿਲ ਆਵਾਂਗੇ, ਕਣਕ ਕੁਣਕ ਜੀ ਬੀਜ ਕੇ।
ਹਾਂਜੀ। ਅੱਛਾ।
ਤੇ ਨਾਲੇ ਤੈਨੂੰ ਕਪਤਾਨ ਕੇ ਲੈ ਜਾਊਂਗਾ ਤੇਰੀ ਭੈਣ ਕੋਲੇ, ਉੱਥੇ ਮਿਲਾ ਲਿਆਉਂਗਾ।
ਠੀਕ ਆ।
ਪਰ ਗੁੱਸਾ ਨਾ ਕਰਿਆ ਕਰ ਮੇਰੀ ਗੱਲ ਦਾ ਤੂੰ।
ਨਾ ਨਾ, ਗੁੱਸਾ ਤਾਂ ਕੋਈ ਨਹੀਂ।
ਹੁਣ ਤੈਨੂੰ ਪਤਾ ਸਾਰਾ ਕੰਮ ਮੇਰੇ ਤੇ ਆ, ਤਾਂ ਇਹ ਤੈਨੂੰ ਕਹਿਣਾ ਗਾਹਾਂ ਨੂੰ ਬਾਹਣ ਨਾ ਆਪਾਂ ਠੇਕੇ ਦੇਵਾਂਗੇ।
ਹੂੰ।
ਫਿਰ ਘੁੰਮਣ ਫਿਰਨ ਤੇ ਮੈਂ ਕੋਈ ਊਂ ਕੰਮ ਲੱਭ ਲੂੰ, ਕੋਈ ਜੋਬ ਜਾਬ ਕਰ ਲਾਂ ਕੋਈ 10-12 ਹਜ਼ਾਰ ਲਈ ਪ੍ਰਾਈਵੇਟ। ਹੁਣ ਤਾਂ ਉਹ ਕਹਾਣੀ ਲੋੜ ਵੀ ਨਹੀਂ ਆਪਣੇ ਕੋਲੇ, ਕਿਹੜਾ ਕਿਸੇ ਚੀਜ਼ ਦਾ ਘਾਟ ਆ ਹਨਾ ਯਾਰ।
ਉਹੀ ਤੇ ਗੱਲ ਆ, ਹੁਣ ਤਾਂ ਸਾਰਾ ਦਿਨ ਖੇਤਾਂ 'ਚ ਲੱਗੇ ਰਹਿੰਦੇ ਹੋ।
ਹਾਂ, ਉਹੀ ਤਾਂ ਗੱਲ ਆ ਮਾਹੀ, ਮੈਂ ਕਿਹੜਾ ਤੈਨੂੰ ਯਾਰ ਵੀ ਮਾਂ ਤਾਂ ਤੈਨੂੰ ਪਤਾ ਨੌਕਰ ਨਾਕਰ ਵੀ ਲਾਇਆ ਕਿਤੇ ਨਾ ਆਪਾਂ ਨੇ। ਹੁਣ ਮਾਂ ਵੀ ਕਹੀ ਜਾਂਦੇ ਚੱਲ ਕੋਈ ਗੱਲ ਨਹੀਂ ਪੁੱਤ, ਤੁਸੀਂ ਠੇਕੇ ਦੇ ਦੀ ਮਨ ਗਾਹਾਂ ਨੂੰ।
ਹੂੰ।
ਨਾਲੇ ਉਹ ਗੱਲ ਹੋਰ ਆ, 5-4 ਹਜ਼ਾਰ ਰੁਪਏ ਜੇ ਘੱਟ ਲੈ ਲਿਆ ਕਰੀਏ ਠੇਕੇ ਦਾ, ਠੀਕ ਆ, ਆਪਾਂ ਇੱਕ ਕਿਸ਼ਤ 'ਚ ਰੁਪਏ ਲਿਆ ਕਰਾਂਗੇ।
ਹਾਂ, ਉਹ ਲੋਟ ਰਹਿੰਦਾ ਕੰਮ।
ਹਾਂ ਚੱਲ ਉਧਰ ਮਾਂ ਸੰਭਰੀ ਜਾਂਦੀ ਹੈਗੀ ਤੇ ਤੂੰ ਹੋਰ ਕੰਮ ਕਰ ਲੈ, ਠੀਕ ਹੈ ਨੇ ਕੋਈ
ਠੀਕ ਆ, ਤੁਸੀਂ ਦਵਾਈ ਲਿਆਇਓ ਯਾਦ ਨਾਲ ਨਾਲੇ।
ਹੈ। ਹਾਂ, ਦਵਾਈ ਮੈਂ ਜ਼ਿਆਦਾ ਨਾਲ ਲੈ ਆਉਣਾ, ਮੈਂ ਮਾਂ ਕੋਲ ਜਾ ਕੇ ਆਉਣਾ, ਠੀਕ ਹੈ। ਉਧਰ ਉੱਧਰ ਹੀ ਖੜੀ ਹੈਗੀ ਉਹ?
ਉੱਧਰ ਹੀ ਨੇ, ਬਾਗਲ 'ਚ ਨੇ।
ਨਹੀਂ, ਮਾਂ ਨੇ ਤਾਂ ਆਉਣੀ ਨਹੀਂ, ਹੋਰ ਹੀ ਕੰਮ ਕਰਨ ਲੱਗ ਜੂਗੀ ਉਧਰ।
ਹਾਂ, ਜਾਇਓ ਤੁਸੀਂ, ਠੀਕ।
ਹਾਂ, ਤੂੰ ਆਹ ਕੰਮ ਨਿਬੇੜ, ਠੀਕ ਆ?
ਠੀਕ ਆ।
ਠੀਕ ਆ, ਚੰਗਾ। ਮਾਂ ਕੋਲੇ ਜਾਣ ਦੇ, ਮੈਂ ਤਾਂ ਠੰਡੀ ਕੀਤੀ ਹੈਗੀ ਉਹ ਵੀ।
ਲੈ ਚਲਾ ਤੂੜੀ ਜੀ ਪਾ ਲਾਂ, ਇਹ ਤਾਂ ਗਿੱਲੀ ਬਲਾਈ ਹੋ ਰਹੀ ਆ ਤੂੜੀ ਜੀ।
ਦੇਖ ਲਾ ਮਾਂ, ਮੈਨੂੰ ਪਹਿਲਾਂ ਪਤਾ ਸੀਗਾ, ਮੈਂ ਮਾਹੀ ਨੂੰ ਪਹਿਲਾਂ ਕਹੀ ਜਾਣਾ, ਮਾਂ ਤਾਂ ਨਹੀਂ ਪਤਾ, ਮੈਂ ਹੋਰ ਕੰਮ ਕਰਨ ਲੱਗ ਜੇ ਕੋਈ।
ਹੋਰ ਮੈਂ ਤਾਂ ਕਹਿੰਦੀ ਸੀ ਤੂੜੀ ਕਿੰਨੀ ਗਿੱਲੀ ਆ, ਟਿੱਗ ਡਿੱਗ ਪਈ।
ਸਹੀ ਗੱਲ ਆ ਨਾ, ਖਰਾਬ ਤੂੰ ਆ ਉੱਤੋਂ ਪਹਿਲਾਂ ਤੂੜੀ ਵਾਧੂ ਤਾਂ ਪਈ ਆ।
ਇੱਦਾਂ ਤਾਂ ਪਾ ਲਈਏ, ਫਿਰ ਇਹ ਵੀ ਪਾਉਣੀ ਪਊਗੀ।
ਤੇ ਮੈਂ ਤੈਨੂੰ ਐਂ ਕਹਿੰਦਾ ਸੀ, ਆ ਜਾ ਇੱਧਰ ਆ ਜਾ। ਇੱਧਰ ਕਿਉਂ ਬਾਅਦ ਚ ਮੰਜੇ ਤੇ ਪਈ ਰਹਿਣੀ ਆ ਫਿਰ ਤੂੰ।
ਹਾਂ ਚੱਲ ਦੱਸ ਪਹਿਲਾਂ ਮੈਂ ਵੇ ਭਾਈ ਤਾਂ ਕੀ ਜਾਨੀ ਆ, ਵੇ ਭਾਈ ਉਹ ਸੁੰਬਰਨ ਆਈ ਸੀਗੀ।
ਹੁਣ ਮਾਹੀ?
ਆਹੋ।
ਹਾਂ, ਕਹਿੰਦੀ ਸੀ ਉਹ, ਕਹਿੰਦੀ ਮੰਮੀ ਸੰਭਰਨ ਲੱਗ ਗਈ ਫਿਰ।
ਹਾਂ ਸੁੰਬਰੇ ਦੇਖੀ ਐ ਐ ਕਰਕੇ ਜਿਵੇਂ ਨਿਆਣੇ ਜਵਾਕ ਸੁੰਬਰਦੇ, ਮੈਂ ਕਿਹਾ ਐ ਸੁੰਬਰਿਆ ਕਰ।
ਮਾਂ ਮੇਰੀ ਗੱਲ ਸੁਣ ਲਾ, ਇਹਨੂੰ ਤੂੰ ਰੱਖ ਲਾ, ਠੀਕ ਆ, ਫਿਰ ਅੱਗੇ ਜਵੱਖਾ ਵਾਂਗੂ
ਹਾਂ ਵੇ ਬਰਿਆ ਕੀ ਰੱਖੀ ਸੀ, ਫਿਰ ਐਂ ਤਾਂ ਸਮਝਾਉਣਾ ਹੀ ਪੈਂਦਾ, ਇੱਕ ਮੌਕੇ ਨਹੀਂ ਵੀ ਬੰਦਾ ਹੁੰਦਾ ਫਿਰ ਕੰਮ ਤਾਂ ਕਰਨਾ ਹੀ ਪਊਗਾ।
ਸਮਝਾਉਣਾ ਤਾਂ ਪੈਂਦਾ ਅਗਲਾ ਫਿਰ ਤੁਸੀਂ ਵੀ ਚੰਗੇ ਆ ਗਏ ਨਾ। ਪਹਿਲਾਂ ਹਰਸ਼ ਨਾਲ ਨਹੀਂ ਕੱਟੀ ਤੂੰ, ਹੁਣ ਇਹਦੇ ਨਾਲ ਲੜੀ ਨਹੀਂ ਰਹਿਣੀ ਹੈਗੀ ਤੂੰ।
ਵੇ ਮੈਂ ਤਾਂ ਕੰਮ ਲੜਦੀ ਆ ਤਾਂ ਤੈਨੂੰ ਕਹਿੰਦੀ ਸੀਗੀ,
ਮੈਨੂੰ ਹੀ ਕਹਿੰਦੀ ਸੀਗੀ,
ਤੈਨੂੰ ਐਂ ਕਹਿੰਦੀ ਸੀਗੀ, ਕਹਿੰਦੀ ਮੈਂ ਰੁੱਖਾ ਬੋਲਦਾ ਗਾ, ਕਹਿੰਦੀ ਭੱਜ ਭੱਜ ਪਈ ਜਾਂਦਾ, ਕੀ ਟੈਨਸ਼ਨ ਆ, ਕਹਿੰਦੀ ਕਿੰਨੇ ਦਿਨ ਹੋ ਗਏ। ਫਿਰ ਉਹਨੂੰ ਦੱਸਿਆ ਮੈਂ ਆਖਿਆ ਤਾਂ ਕਣਕ ਦੀ ਟੈਨਸ਼ਨ ਹੋ ਰਹੀ ਆ, ਮੈਂ ਕਿਹਾ ਬੀ ਲਿਆਤਾ ਪਿਆ ਗਾ, ਉੱਤੋਂ ਬੱਤ ਚੜੀ ਜਾਂਦੀ ਆ, ਮੈਂ ਕਿਹਾ ਉਹ ਨਹੀਂ ਮਿਲਦਾ।
ਚੱਲ ਵਧੀਆ ਗੱਲ ਆ, ਤੂੰ ਕਹਿਤਾ ਇਹਨੇ ਤੇਰੇ ਮੂੰਹੋਂ ਕੋਈ ਹੋਰ ਨਿਕਲ ਜਾਂਦੀ, ਨਹੀਂ ਹਰਸ਼ ਦੀ ਗੱਲ ਨਿਕਲ ਜਾਂਦੀ ਤੇਰੇ ਮੂੰਹੋਂ।
ਵੇ ਮੇਰੇ ਮੂੰਹੋਂ ਤਾਂ ਨਹੀਂ ਨਿਕਲਦੀ ਗੀ। ਉਹ ਲੈ ਪਤਾ ਤਾਂ ਨਹੀਂ ਹੁੰਦਾਗਾ, ਮੈਂ ਤਾਂ ਫਿਰ ਉਹਨੂੰ ਆਈ ਗੱਲ ਟਾਲੀ ਆ।
ਕੀ ਪਤਾ ਹੁੰਦਾਗਾ? ਕਹਿਤਾ ਉਹਨਾਂ ਨੂੰ ਵੀ ਟੈਨਸ਼ਨ ਲਈ ਬੈਠਾ ਮੈਂ ਉਹ ਤਾਂ ਹੁਣ ਮੈਂ ਵੀ ਕਹਿਤਾ ਉਹਨਾਂ ਨੂੰ।
ਮੈਂ ਕਿਹਾ ਭਾਈ ਇਹ ਹਜੇ ਜਿੰਨਾ ਚਿਰ ਉਹਨੂੰ ਕਣਕ ਨਹੀਂ ਬੀਜਦੇ ਓਨਾ ਚਿਰ ਛੇੜੀ ਨਾ ਉਹਨੂੰ। ਮੈਂ ਕਿਹਾ ਐ ਨਾ ਕਹੀ ਤੂੰ ਵੀ ਕੁੱਤਾ ਲਿਆ ਦੇ, ਮੈਂ ਕਿਹਾ ਆਪੇ ਲਿਆ ਦੂਗਾ ਜਿੱਦੇ ਦਾ।
ਮੇਰੇ ਕੋਲੇ ਗਈ ਸੀ ਹੁਣ, ਬੈਠੀ ਸੀ ਉਧਰੋਂ, ਉਰੋਂ ਗਈ ਹੋਣੀ।
ਹਾਂ ਉਰੋਂ ਗਈ ਸੀਗੀ, ਫਿਰ ਜਦੋਂ ਮੈਂ ਆਏ ਕਹਿਤਾ, ਮੈਂ ਕਿਹਾ ਮੈਂ ਸੁੰਬਰ ਲਊ, ਤੂੰ ਉੱਥੇ ਜਾ ਕੇ ਕੰਮ ਕਰ ਲੈ ਘਰੇ।
ਹਾਂ, ਮੈਂ ਉਹਨੂੰ ਮੈਂ ਵੀ ਕਹਿਤਾ, ਮੈਂ ਸਾਰੀ ਗੱਲ ਸਮਝਾਤੀ ਉਹਨੂੰ ਵੀ ਐਂ ਕਰਕੇ ਵੀ ਆਹ ਗੱਲ ਆ ਵੀ ਇਕੱਲਾ ਜਾਣਾ ਹਨਾ, ਮੈਂ ਵੀ ਗਾਹਾਂ ਨੂੰ ਆਪਾਂ ਠੇਕੇ ਦੇ ਦਾਂਗੇ।
ਮੈਂ ਕਣਕ ਬੀਜ ਕੇ ਨਾਲ ਕੁੱਤਾ ਲਿਆਵਾਂਗੇ ਆਪਾਂ।
ਹਾਂ।
ਤੇਰੇ ਲਈ ਮੈਂ ਤੈਨੂੰ ਸੂਟ ਸਾਟ ਦਵਾ ਲਿਆਉਂਗਾ ਬਲਾਡੇ ਤੋਂ।
ਚੱਲ ਐਂ ਤਾਂ ਕੋਈ ਗੱਲ ਨੀ ਗੀ, ਫਿਰ ਇਹ ਬੰਦਾ ਇੱਕ ਗੱਲ ਤੇ ਬਾਅਦ ਪੈ ਜਾਂਦਾ, ਫਿਰ ਬੰਦਾ ਬੁਰਾ ਲੱਗਦਾ ਹੈਗਾ।
ਹਾਂ, ਤੇਰੇ ਲਈ ਮੈਂ ਤੈਨੂੰ ਐਂ ਕਹਿਣਾਗਾ, ਐਂ ਘਰੇ ਵੀ ਕੋਈ ਹੱਲ ਨਹੀਂ ਨਿਬੜਦਾ ਹਰ ਸਾਲ, ਠੀਕ ਆ?
ਕੀ? ਹਾਂ।
ਐਂ ਨਿਕਲਦਾ ਹੱਲ ਕੋਈ। ਤੇ ਮੈਂ ਜਦ ਮੈਂ ਤੈਨੂੰ ਫੋਨ ਲਾਇਆ ਸੀਗਾ, ਉਹ ਹੈਪੀ ਸੀਟਰ ਜਿਹਾ ਮਿਲ ਗਿਆ ਆਪਾਂ ਨੂੰ, ਕਿਹੜਾ ਹੁੰਦਾਗਾ ਉਹ?
ਹਾਂ, ਪਤਾ ਨੀ ਕੀ ਕਹਿੰਦੇ ਹੁੰਦੇ ਨੇ, ਮੈਨੂੰ ਤਾਂ ਨਹੀਂ ਪਤਾ। ਚਲ ਉਹ ਤਾਂ ਮਿਲ ਗਿਆ, ਕਣਕ ਬੀਜ ਦੇ ਟਾਈਮ ਨਾਲ।
ਉਹ ਕਣਕ ਹੀ ਆ, ਮੈਂ ਤਾਂ ਬੀਜੀ ਨਹੀਂ ਕਦੇ, ਪਹਿਲਾਂ ਬਾਹ ਕੇ ਬੀਜਦਾ ਰਿਹਾ ਕਣਕ ਮੈਂ ਤਾਂ।
ਨਹੀਂ, ਕਣਕ ਟਾਈਮ ਆ ਹੁਣ ਤਾਂ ਪੁੱਤ,
ਹਾਂ, ਉਹ ਕਹਿੰਦਾ ਐਂ ਕਰਕੇ ਵੀ 3 ਕਿੱਲੇ ਬੀਜਦਾ ਤੇਰੇ ਕਿਰਾ। ਮੈਂ 3 ਕਿੱਲੇ ਮੇਰੇ ਅੱਜ ਮੈਂ ਵੱਟ ਚੜੇ ਪਏ ਨੇ ਬਾਈ ਬਣ ਕੇ ਯਾਰ, ਵੀ ਰੌਣੀ ਸੁੱਕੀ, ਦੁਬਾਰੇ ਰੌਣੀ ਕਰਨੀ ਪਊ, ਫਿਰ ਕਣਕ ਲੇਟ ਹੋ ਜੂ ਨਾ।
ਬਾਹਲੀ ਲੇਟ ਹੋ ਜੂਗੀ, ਮੱਗਰ ਵੀ ਚੜਨ ਵਾਲਾਗਾ।
ਹਾਂ, ਉਹ ਕਹਿੰਦਾ ਅੱਜ ਬੀਜ ਦੂੰ ਮੈਂ ਸਵੇਰੇ, ਮੰਨ ਲਾ ਵੀ ਐਵੇਂ ਦੇਖ ਕੇ ਹੱਥ ਨੇ ਜਾਂ ਬੀਜ ਦੂੰ, ਹੱਥ ਨੇ ਬੀਜ ਦੂੰ ਨੇਰੇ 'ਚ।
ਚੱਲ ਵੀ ਚੱਲ,
ਮੈਂ ਹੱਥ ਨੇਰੇ ਬੀਜ ਦੀ ਕੋਈ ਗੱਲ ਨਹੀਂ।
ਉਹ ਤਾਂ ਕਦੋਂ ਮਰਜੀ ਬੀਜ ਦੇ, ਤਾਂ ਸੁਪਰ ਸੈੱਟ ਨਹੀਂ ਬੀਜਣੀ ਆ, ਬੀਜ ਲਿਆਤਾ ਪਿਆਗਾ।
ਤੇ ਹਾਂ, ਤੇ ਅੱਜ ਹਾਂ ਮੈਂ ਐਂ ਕਹਿਣਾਗਾ ਵੀ ਅੱਜ ਕਣਕ ਦਾ ਕੰਮ ਨਿਬੜ ਜੂ, 3 ਕਿੱਲੇ ਨਿਬੜ ਜਾਣਗੇ। ਚੱਲ 3 ਕਿੱਲੇ ਬੀਜਣਗੇ, ਕੁਛ ਨਾ ਕੁਛ ਤਾਂ ਬੀਜ ਜੂਗਾ।
ਹਾਂ ਚੱਲ ਐਂ ਤਾਂ ਆਸਤਾ ਹੋਊਗੀ।
ਹਾਂ, ਵੀ ਆਪੇ ਬੀਜੂ ਦੂਜਾ ਉਹ। ਮੈਂ ਰੁਪਈਏ ਵੀ ਨਗਦ ਲੈ ਲਈਆਂ ਉਹਦੇ, ਰੁਪਈਆਂ ਦਾ ਵੀ ਹੁੰਦਾ ਨਾ ਕੀ ਪਤਾ ਵੀ ਰੁਪਈਏ ਨਾ ਦੇਵੇ ਅਗਲਾ।
ਹਾਂ ਚੱਲ ਕੋਈ ਗੱਲ ਨੀ ਗੀ। ਚੱਲ ਐਂ ਤਾਂ ਉਹਨੂੰ ਪਤੀ ਆਪਣਾ ਵੀ ਦਿੰਦੇ ਨੇ, ਵਿਹਾਰ ਤਾਂ ਆਪਣਾ ਵਧੀਆ ਗਾ।
ਹਾਂ ਹਾਂ, ਇਹ ਤਾਂ ਪਤੀ ਆ, ਉਹ ਫੇਰ ਵੀ ਲੋਕ ਤੈਨੂੰ ਪਤੀ ਆ ਵਾ। ਤੇ ਮੈਂ ਤੈਨੂੰ ਐਂ ਕਹਿਣਾ ਵੀ ਜੇ ਕੱਲ ਨੂੰ ਫਿਰ ਮੈਂ ਹਰਸ਼ ਕੇ ਪਿੰਡ ਨਾ ਜਾਵਾਂ ਕਲੇ ਕੇ,
ਚੱਲ ਉਹ ਤਾਂ ਵੇ ਕਮਲਾ ਹੋਇਆ ਤੇਰੇ ਕੁੱਟਤਾ ਜੇ ਫੇਰ ਵੇ।
ਐਂ ਕੌਣ ਕੁੱਟੂ? ਮੈਂ ਪਤਾ ਤਾਂ ਲੱਗ ਜੂ, ਚਾਣ ਚੱਕ ਜਾਊ, ਮੈਂ ਦੱਸ ਕੇ ਜਾਣਾ, ਚਾਣ ਚੱਕ ਜਾਊਂ ਘਰੇ।
ਅੱਗੇ ਤਾਂ ਨਹੀਂ, ਅੱਗੇ ਤਾਂ ਤੇਰੇ ਉਹ ਨਹੀਂ ਲੋਟ ਨਹੀਂ ਹੋਈਆਂ ਸੱਟਾਂ, ਹੋਰ ਕੁੱਟ ਖਾਇਆ ਈ ਤੂੰ।
ਫਿਰ ਹੱਲ ਕੀ ਨਿਕਲੇ? ਘਰੇ ਬੈਠੇ ਤਾਂ ਹੱਲ ਨਿਕਲਣੀ ਨਹੀਂ ਕੋਈ।
ਮੈਂ ਐਂ ਕਹਿੰਦੀ ਆ ਤੈਨੂੰ, ਆਂਢ ਗੁਆਂਢ ਚੋਂ ਪਤਾ ਕਰ ਲੈਂਦਾ ਤੂੰ, ਉਹਨਾਂ ਦੇ ਉੱਥੇ ਜਾ ਕੇ ਵੀ ਘਰੇ ਨਾ ਜਾਈਂ ਤੂੰ ਸਿੱਧੇ ਮੱਥੇ।
ਮੇਰੀ ਕਿਹੜਾ ਬਣਦੀ ਆ ਕਿ ਜਾਣ ਗਵਾਂਢ ਉਹਨਾਂ ਦੇ ਨਾਲ।
ਨਾ ਬਣਦੀ ਨੀ ਗੀ ਐ, ਕੋਈ ਤਾਂ ਇਹ ਹੋਊਗੀ ਉਹਨਾਂ ਨਾਲ ਜਿਹੜੀ ਉਹਨਾਂ ਨਾਲ ਨਹੀਂ ਬਣਦੀ ਹੋਊ ਕਿਸੇ ਦੀ।
ਹਾਂ, ਹੁਣ ਗੱਲ ਯਾਦ ਆਉਂਦੀ ਆ ਮੇਰੇ ਉਹੀ ਗੱਲ, ਤੂੰ ਨਾ ਉਹ ਨਹੀਂ ਕਰਦੀ ਰਾਣੀ ਨਾਲ ਵੀ ਲੱਗ ਜੇ ਰਾਣੀ ਨਾਲ ਤੇਰਾ ਵਧੀਆ ਮੋਹ ਪ੍ਰੇਮ ਹੁੰਦਾ ਨਾ, ਹੁਣ ਰਾਣੀ ਕੰਮ ਕਰ ਦਿੰਦੀ ਆ, ਤੂੰ ਤਾਂ ਰਾਣੀ ਦੇ ਮਗਰ ਹੀ ਪੈ ਗਈ ਸਿੱਧੀ ਆਈ ਦੇ ਉਰੇ।
ਵੇ ਫਿਰ ਮੈਨੂੰ ਗੁੱਸਾ ਚੜਿਆ ਸੀਗਾ, ਉਂਗਲਾਂ ਤਾਂ ਉਹੀ ਲਾ ਕੇ ਜਾਂਦੀ ਸੀਗੀ।
ਗੁੱਸਾ ਚੜਿਆ ਸੀ। ਨਹੀਂ, ਰਾਣੀ ਸਾਰੀ ਗੱਲ ਦਾ ਭੇਤ ਦੇ ਦਿੰਦੀ ਆਪਾਂ ਨੂੰ, ਰਾਣੀ ਸਭ ਕੁਝ ਦੱਸ ਦਿੰਦੀ ਆਪਾਂ ਨੂੰ।
ਰਾਣੀ ਤਾਂ ਮਾਰ ਗੋਲੀ ਤੂੰ, ਉਹਨਾਂ ਦੇ ਕੋਈ ਗੁਆਂਢ ਚ ਇਹੋ ਜਿਹਾ ਬੰਦਾ ਹੋਊਗਾ ਜਿਹੜੀ ਉਹਨਾਂ ਨਾਲ ਬਣਦੀ ਨਹੀਂ ਹੋਊਗੀ, ਉਹ ਦੱਸੂਗਾ ਤੈਨੂੰ ਬੰਦਾ।
ਗਵਾਂਢ 'ਚ ਤਾਂ ਹੋਰ ਕੋਈ ਬੰਦਾ ਨਹੀਂ ਹੈਗਾ, ਠੀਕ ਆ। ਮੈਂ ਕੋਈ ਘਰ ਵੀ ਨੂੰ ਪਤਾ, ਮੈਂ ਬਾਕੀ ਸਿਰ ਦੇਖ ਲਾਂਗਾ।
ਤੂੰ ਨਹੀਂ ਪਿੰਡ ਚ ਵਗ ਜੀ ਉਹਨਾਂ ਦੇ, ਪਰ ਘਰੇ ਨਾ ਜਾਈਂ, ਜੇ ਪੁੱਤ ਕੁੱਟਤਾ ਤੈਨੂੰ ਔਖਾ ਹੋ ਜਾਊਗਾ, ਲੈ ਬੇਇੱਜ਼ਤੀ ਹੋ ਜਾਊਗੀ।
ਉਹ ਤਾਂ ਗੱਲ ਹੈਗੀ ਆ। ਹੁਣ ਮੈਨੂੰ ਆਈ ਹੈਗਾ ਵੀ ਜੇ ਕਿਤੇ ਉਰੇ ਪੁਲਿਸ ਪਲਸ ਲੈ ਕੇ ਆ ਗਈ ਜਿਹੜੀ ਬਾਗੀ ਉਹ, ਇਹ ਕਾਲੇ ਵਰਗੇ ਪੰਪ ਦੇ ਕੇ ਪੁਲਿਸ ਪਲਸ ਲੈ ਆ ਨਾ, ਆਪਣੀ ਬੇਇੱਜ਼ਤੀ ਹੋ ਜਾਊਗੀ, ਭੱਜ ਮਾਹੀ ਵੀ ਜਾਊਗੀ।
ਮੈਂ ਐਂ ਕਹਿੰਦੀ ਆ ਤੈਨੂੰ, ਨਹੀਂ ਤੂੰ ਕਾਲੇ ਆਉਣ ਤੋਂ ਪਹਿਲਾਂ ਪਹਿਲਾਂ ਮਾੜਾ ਜਿਹਾ ਉਹਦਾ ਪਤਾ ਕਰ ਲੈ ਤੂੰ, ਕਿਤੇ ਕਾਲਾ ਆ ਜੇ ਇੱਥੇ, ਉਹਨੂੰ ਐ ਹੋ ਜੇ ਜੇ ਤੂੰ ਫੋਨ ਕਰਤਾ ਵੀ ਇੱਥੇ ਹੈ ਨੀ ਗੀ, ਉਹਦੀ ਆਊਗਾ ਕਾਲਾ ਤਾਂ।
ਕਿਉਂਕਿ ਅੱਗੇ ਮੈਂ ਕਾਲੇ ਨੂੰ ਫੋਨ ਲਾਉਂਦਾ ਹੁੰਦਾ, ਠੀਕ ਆ?
ਹਾਂ।
ਕਾਲਾ ਕਿਤੇ ਭੱਜ ਕੇ ਪਿਆ ਨਹੀਂ ਸੀ ਮੈਨੂੰ, ਨੀਵਾਂ ਹੋ ਗੱਲ ਕਰਦਾ, ਪਰ ਕਾਲਾ ਵੀ ਦਿਮਾਗ ਖਰਾਬ ਹੋ ਰਿਹਾ ਕਾਲੇ ਦਾ।
ਵੇ ਕਾਹਨੂੰ ਹੋ ਰਿਹਾ ਹੈ ਤਾਂ ਉਹਨਾਂ ਦੇ ਕੋਲ ਹੀ ਆ, ਜਾਣ ਕੇ ਤੈਨੂੰ ਉਹ ਕਰਦਾ ਚਾਲਾਂ।
ਮੈਂ ਤੈਨੂੰ ਐਂ ਕਹਿਣਾ ਵੀ ਕਾਲਾ ਚੱਕੂਗਾ, ਕਾਲੇ ਨੂੰ ਕੋਈ ਸ਼ੇ ਮਿਲ ਰਹੀ ਆ ਹੁਣ
ਜਦੋਂ ਉੱਥੇ ਬਾਗੀ ਆਪੀ ਮਿਲ ਰਹੀ ਆ ਵੀ ਮੈਂ ਉਹਨਾਂ ਦੇ ਦਾਵਾ ਕਰਦਾ ਵੀ ਹੈ ਹੀ ਨਹੀਂ ਸਾਡੀ ਕੁੜੀ, ਤੈਨੂੰ ਕੀ ਪਤਾ ਹੈਗਾ।
ਵੀ। ਉਹੀ ਤਾਂ ਗੱਲ ਆ, ਕਾਲਾ ਕਿਤੇ ਐਂ ਦੱਬ ਕੇ ਬੋਲੀ ਨਹੀਂ ਸੀ ਮੈਨੂੰ। ਮੈਨੂੰ ਕਹਿੰਦਾ ਜਿਹੜਾ ਉਹ ਕਰਨਾ ਕਰ ਲੇਗਾ, ਤੂੰ ਕੀ ਕਰ ਲੇਗਾ, ਇਹ ਗੱਲ ਬੋਲਿਆ ਕਾਲਾ ਮੈਨੂੰ।
ਮੈਂ ਕਹਿੰਦੀ ਅੱਜ ਤਾਂ ਬੇਜੂਗੀ ਆਥਣੇ ਜਾਂ ਤੜਕੇ ਉਧਰ ਪਿੰਡ 'ਚ ਪਤਾ ਕਰਕੇ ਅਗਲਾ ਦੱਸ ਹੀ ਦਿੰਦਾ ਕਿ ਫਲਾਨੀ ਕੁੜੀ ਆ ਰਹੀ।
ਹਾਂ, ਮੈਨੂੰ ਤਾਂ ਡਰ ਲੱਗਿਆ, ਪੁਲਿਸ ਵਾਲੇ ਕੁੱਟਦੇ ਬਹੁਤ ਨੇ ਮਾਂ, ਨਾਲੇ ਉਰੀ ਕੁੱਟਾ ਸੀ ਮੈਂ ਤਾਂ ਇਹ ਨਾਲ ਜੇ ਥਾਣੇ 'ਚ ਲੈ ਕੇ ਚੱਕ ਕੇ ਬਹੁਤ ਖੱਲ ਦੇੜਨਗੇ ਉਹ।
ਪਰ ਪਤਾ ਕਰ ਲੈ ਤੂੰ ਕਣਕ ਦਾ ਬੀਜ।
ਮੈਂ ਤਾਂ ਫਿਰ ਵੀ ਘੱਟ ਕੁੱਟ ਗਿਆ, ਕੁੱਟੂ ਤੈਨੂੰ ਵੀ ਨਾਲ ਪੁਲਿਸ।
ਵੇ ਚੱਲ ਮੈਂ ਤਾਂ ਕੁੱਟੂ ਜਿਹੜਾ ਕੱਟੂ, ਮੈਂ ਜਿਹੜਾ ਕਹੀ ਜਾਂਦੀ ਉਹਦਾ ਤਾਂ ਸੁਣਦਾ ਨਹੀਂ ਮੇਰੀ ਗੱਲ, ਵੀ ਤੂੰ ਪਤਾ ਕਰ ਲੈ ਭਾਈ ਜਾ ਕੇ।
ਪਤਾ ਆਪ ਤਾਂ ਕਹੀਂ ਜਾ ਨਾਲ ਲੈ ਕੇ ਪਤਾ ਕਰ ਲੈ, ਕਿਤੋਂ ਪਤਾ ਕਰਾਂ ਦੱਸ ਫਿਰ।
ਉੱਥੇ ਬਥੇਰੇ ਦੁਨੀਆ ਬਿੜਕ ਲੈ ਜਾਂਦੀ ਵੀ ਫਲਾਣੇ ਦੀ ਕੁੜੀ ਆ ਰਹੀ ਆ।
ਚੱਲ ਤੂੰ ਨਾਲ ਫਿਰ ਮੈਂ ਤੂੜੀ ਤਾੜੀ ਲਿਆਉਣਾ, ਠੀਕ ਕਰਦੇ ਆ, ਕੋਈ ਗੱਲ ਨਹੀਂ।
ਲਿਆ।
ਜਾਂ ਫਿਰ ਮੈਂ ਵਗ ਜਾਨੀ, ਹੋਰ ਕੀ ਬਾਗੀ।
ਆਹੋ, ਤੇਥੋਂ ਭੱਜਿਆ ਵੀ ਨਹੀਂ ਜਾਣਾ, ਮੈਂ ਆ ਤਾਂ ਜਾਊਂਗਾ।
ਆਏ ਆਏ ਨਹੀਂ ਕਹਿੰਦੇ ਉੱਥੇ ਕਿਸੇ ਦੇ ਬਿੜਕ ਲੈ ਲਾਂਗੇ, ਬੁੜੀ ਨੂੰ ਤਾਂ ਬੁੜੀ ਦੱਸ ਹੀ ਦਿੰਦੀ ਆ।
ਕੋਈ ਗੱਲ ਨਹੀਂ, ਆ ਤੰਗਲੀ ਨਾਲ ਪਾਉਣ ਦੀ।
ਆਹੋ,
ਚੱਲ ਕੋਈ ਨਾ, ਜਾ ਤੂੰ ਨਿਬੇੜ ਕੰਮ, ਮੈਂ ਆਉਣਾ।
ਤੰਗਲੀ ਹੈ ਹੀ ਨਹੀਂ ਗੀ, ਪਤਾ ਨਹੀਂ ਕਿੱਧਰ ਸੱਟਿਆ ਆ ਤੂੰ।
ਇੱਧਰ ਪਈ ਹੋਣੀ, ਚੱਲ ਜਾ ਤੂੰ।
ਚੰਗਾ।
ਕੰਮ ਤਾਂ ਸਾਰਾ ਨਿਬੜ ਗਿਆ, ਹੁਣ ਮੰਮੀ ਨਾਲ ਗੱਲ ਕਰਦੀ ਆ। ਹੈਲੋ ਮਾਂ, ਸਤਿ ਸ਼੍ਰੀ ਅਕਾਲ। ਬਸ ਠੀਕ ਆ ਮਾਂ, ਤੁਸੀਂ ਦੱਸੋ? ਮਾਂ, ਤੁਹਾਡੇ ਜਮਾਈ ਨੂੰ ਨਾ ਹਸਪੀਟਲ ਦਾਖਲ ਕੀਤਾ ਹੋਇਆ। ਉਹ ਮਾਂ, ਕਾਲਾ ਤੇ ਸੰਦੀਪ ਨਹੀਂ ਜਿਹੜੇ, ਉਹ ਕਾਲੇ ਨੇ ਤੇ ਸੰਦੀਪ ਨੇ ਰਲ ਕੇ ਆੜਤ ਕਰਵਾਈ ਸੀ ਇਹਨਾਂ ਨੂੰ। ਤੇ ਜਿਹੜਾ ਸਾਡੇ ਵਾਲਾ ਵੱਡਾ ਆ, ਉਹਨੇ ਕੀ ਕੀਤਾ, ਉਹਨੇ ਗਾਂਹ ਮਤਲਬ ਕਿਸੇ ਹੋਰ ਕੋਲੋਂ ਫਸਲ ਸੁੱਟਤੀ ਆ, ਠੀਕ ਆ। ਉਹੀ ਹੁਣ ਮਾਂ ਪਤਾ ਹੁਣ ਉਹਨਾਂ ਨੇ ਕਾਲੇ ਨੇ ਤੇ ਸੰਦੀਪ ਨੇ ਰਲ ਕੇ ਇਹਨੂੰ ਕੁੱਟਿਆ ਆ। ਉਹ ਤਾਂ ਮਾਂ ਹੱਥ ਨਹੀਂ ਆਇਆ, ਉਹ ਤਾਂ ਹੁਣ ਬਾਹਰ ਆ, ਇੱਥੇ ਤਾਂ ਹੈ ਹੀ ਨਹੀਂਗਾ ਉਹ। ਤੇ ਉਹਨਾਂ ਦੇ, ਹਾਂਜੀ, ਇਹ ਉਹਨਾਂ ਦੇ ਹੱਥੀਂ ਚੜ ਗਿਆ ਆ। ਉਹਨੂੰ ਤਾਂ ਕਿਸੇ ਨੇ ਕੁਛ ਨਹੀਂ ਕਿਹਾ ਗਾ, ਇਹ ਸੱਟਾਂ ਇਹਦੇ ਲੱਗ ਗਈਆਂ, ਹਸਪੀਟਲ ਇਹ ਦਾਖਲ ਆ। ਹੋਰ ਮਾਂ? ਮਾਂ ਕੋਲੇ ਤਾਂ ਕੋਈ ਨਹੀਂ ਆ, ਮੈਂ ਇਕੱਲੀ ਹੋਈ ਆ। ਹਸਪੀਟਲ 'ਚ ਤਾਂ ਮਾਂ ਕੋਈ ਵੀ ਨਹੀਂ ਆ ਅਜੇ। ਹਾਂ ਬਸ ਮਾਂ, ਮੈਂ ਤੁਹਾਡੇ ਨਾਲ ਗੱਲ ਕਰਕੇ ਮੈਂ ਬਸ ਉਹਨਾਂ ਦੇ ਕੋਲ ਹੀ ਜਾਣਾ ਸੀ ਹੁਣ। ਮਾਂ, ਕੇਸ ਤਾਂ ਕੀਤਾ ਆ, ਉੱਧਰ ਗੱਲ ਕੀਤੀ ਸੀ ਪਹਿਲਾਂ, ਉਹ ਕਹਿੰਦੇ ਤੁਸੀਂ ਸਰਕਾਰੀ ਲੈ ਕੇ ਜਾਓ, ਸਰਕਾਰੀ 'ਚ ਜਾ ਕੇ ਉੱਥੇ ਫੇਰ ਹੀ ਹੋਣਾ ਆ ਕੇਸ, ਕਹਿੰਦੇ ਅਸੀਂ ਨਹੀਂ ਇੱਦਾਂ ਕਰਵਾ ਸਕਦੇ ਹੈਗੇ। ਅੱਛਾ ਠੀਕ ਆ ਮਾਂ। ਲੈ ਹੁਣ ਵੱਡਾ ਤਾਂ ਫਸਲ ਵੇਚ ਕੇ ਟੱਪ ਗਿਆ, ਉੱਤੋਂ ਨਾ ਪੁਲਿਸ ਬਿਆਨ ਲੈਣ ਆਈ ਆ। ਚਲੋ ਬਾਕੀ ਮੈਂ ਵੀ ਪਿਓ ਦੀ ਧੀ ਨਹੀਂ ਆ ਜਿੰਨਾ ਤੋਂ 4-5 ਲੱਖ ਰੁਪਇਆ ਲੈ ਕੇ ਨਾ ਛੱਡਿਆ ਤਾਂ। ਕੋਈ ਨਹੀਂ, ਕਰਦੀ ਆ ਗੱਲ ਮੈਂ।
ਨਹੀਂ ਐਸਐਚਓ ਸਾਹਿਬ, ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ, ਮੈਂ ਤੁਹਾਡੀ ਗੱਲ ਸਮਝ ਗਿਆ ਵੀ ਉਹ, ਹਾਂ, ਉਹ ਤਾਂ ਕੀ ਚਾਹੁੰਦੇ ਨੇ। ਅੱਛਾ। ਹੂੰ। ਅੱਛਾ, 2.5-3 ਲੱਖ ਰੁਪਈਆ। ਉਹ ਨਹੀਂ ਜੀ ਐਸਐਚਓ ਸਾਹਿਬ, ਗੱਲ ਮੇਰੀ ਸੁਣੋ ਤੁਸੀਂ, ਉਹ ਤਾਂ ਘੱਟੋ ਘੱਟ ਕਾਲੇ ਨੇ 4 ਲੱਖ ਰੁਪਈਏ ਮੰਗੂ, 4.5 ਮੰਗੂ ਪਹਿਲਾਂ ਹੀ ਆਪਦੇ ਆੜਤੀ ਤੋਂ ਦਬਾ ਰੱਖਿਆ ਉਹਨੂੰ, ਉਹ ਤੋਂ ਲੈਣਾ ਹੈ ਇਹਨੇ ਢਾਈ ਉਹਨੂੰ ਦੇ ਕੇ, ਇਹਦਾ ਮਤਲਬ ਤਾਂ ਫੇਰ ਤਾਂ ਉਹ ਐਂ ਕਿ ਚਾਹੁੰਦੇ ਨੇ ਵੀ ਅਸੀਂ ਬਸ ਹੁਣ ਕੇਰਾਂ ਪੂਰਾ ਪੱਲਾ ਕਰ ਦਈਏ, ਜਿਹੜਾ ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਕਰਦੇ ਨੇ, ਜਿਵੇਂ ਹਰੇਕ ਨਾਲ ਉਹ ਮੁੱਕਰ ਜਾਂਦੇ ਨੇ ਲੈ ਕੇ ਰੁਪਈਏ। ਆੜਤੀ, ਹਾਂ, ਆੜਤੀ ਤੋਂ ਮੈਂ ਕਹਾ ਦੂੰ, ਠੀਕ ਹੈ ਨਾ, ਮੈਂ ਇੱਥੇ ਮੂੰਹ ਤੇ ਬੁਲਾ ਲੂੰ ਆੜਤੀ ਨੂੰ, ਆੜਤੀ ਨੂੰ ਰੁਪਈਏ ਦੇਣੇ ਨੇ ਹੁਣ ਫਸਲ ਨਹੀਂ ਸਿੱਟ ਰਿਹਾ, ਇਸੇ ਗੱਲੋਂ ਤਾਂ ਲੜਾਈ ਹੋਈ ਹੈ ਸਾਡੀ ਸਾਰੀ। ਅੱਛਾ ਜੀ, ਉਹ ਤਾਂ ਦੇਖੋ। ਅੱਛਾ ਅੱਛਾ, ਕਰਨਾ ਹੀ ਪੈਣਾ ਹੈ।
ਅੱਛਾ, ਉਹਦੀ ਬਹੂ ਕਹਿੰਦੀ ਐ ਵੀ ਇਦੋਂ ਘੱਟ ਨਿਬੇੜਦੇ ਨਹੀਂ। ਦੇਖੋ ਜੀ ਸਰ, ਫਿਰ ਪਤਾ ਕੀ ਆ ਨਾ, ਹੁਣ ਮਰਦਿਆਂ ਨੂੰ ਅੱਕ ਤਾਂ ਤੁਹਾਨੂੰ ਤਾਂ ਚੱਬਣਾ ਤਾਂ ਪਊਗਾ ਜੀ, ਫਿਰ ਕਰੀਏ ਕੀ ਹਨਾ। ਪਰ ਉਹ ਆਇਆ ਹਨਾ, ਤਾਂ ਚਲੋ ਆਪਣੀ ਲਿਹਾਜ਼ ਹੈ ਵੀ ਮਾੜਾ ਮੋਟਾ ਕਹਿ ਕਹਾ ਕੇ ਦੇਖ ਲਓ ਜੇ ਹੋਰ ਹਨਾ ਕਰਦੇ ਨੇ। ਕਾਲੇ ਨਾਲ ਗੱਲ ਤਾਂ ਮੈਂ ਕਰ ਲੂੰ, ਕੋਈ ਗੱਲ ਨਹੀਂ। ਨਹੀਂ ਨਹੀਂ ਜੀ, ਤੁਹਾਨੂੰ ਉਹਨੂੰ ਉਹਦੇ ਕੋਲ ਜਾਣ ਦੀ ਕੋਈ ਲੋੜ ਨਹੀਂ, ਕੋਈ ਦਿੱਕਤ ਨਹੀਂ, ਆਪਣਾ ਹੀ ਬੰਦਾ ਉਹ, ਆਪਾਂ ਤੋਂ ਬਾਹਰ ਨਹੀਂ ਹੈਗਾ। ਹਾਂ ਹਾਂ, ਅੱਛਾ। ਨਹੀਂ ਸਰ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਤੁਹਾਡੀ ਡਿਊਟੀ ਹੈ, ਵੀ ਤੁਹਾਡੇ ਕੋਲ ਹੈ ਇਹ ਕੇਸ ਸਿਸਟਮ, ਫਿਰ ਤਾਂ ਮੈਨੂੰ ਕਿਉਂ ਅਸੀਂ ਲੁਕਦੇ ਵੀ ਕਿਉਂ, ਫਿਰ ਤਾਂ ਸਿੱਧੀ ਤੁਹਾਡੇ ਨਾਲ ਗੱਲਬਾਤ ਹੀ ਕਰ ਲਾਂਦੇ ਸੀ। ਹੋਰ ਅਸੀਂ ਤਾਂ ਐਵੇਂ ਲੁਕਦੇ ਫਿਰ ਇੱਧਰ ਉੱਧਰ ਕਰਕੇ। ਅੱਛਾ ਜੀ, ਨਿਬੇੜਨਾ ਪੈਣਾ ਹੀ ਪੈਣਾ, ਹੱਲ ਹੁੰਦਾ ਨਹੀਂ ਕੋਈ? ਅੱਛਾ, ਵੀ ਤੁਹਾਨੂੰ ਫਿਰ ਮਜਬੂਰੀ 'ਚ ਕੇਸ ਪਾਉਣਾ ਪਊਗਾ। ਚਲੋ ਫਿਰ ਕੇਸ ਵਾਲਾ ਤਾਂ ਕੰਮ ਜੀ ਕਾਹਨੂੰ ਆਪਾਂ ਉਹ ਕਰਨਾ, ਪਹਿਲਾਂ ਵਾਲੀ ਨਹੀਂ ਨਿਬੜਦੇ ਹਜੇ ਤਾਂ ਤੁਹਾਨੂੰ ਪਤਾ ਹੈ। ਚਲੋ ਮੈਂ ਫਿਰ ਕਰਦਾ ਜੀ ਕਾਲੇ ਨਾਲ ਗੱਲ, ਅਸੀਂ ਫਿਰ ਨਿਬੇੜਦੇ ਹਾਂ, ਹੋਰ ਕੀ ਹੈ, ਫਿਰ ਹੁਣ ਨਿਬੇੜਨਾ ਤਾਂ ਪੈਣਾ ਹੀ ਹੈ ਕਿਵੇਂ ਨਾ ਕਿਵੇਂ ਕਰਕੇ। ਤੁਸੀਂ ਵੀ ਬੜੀ ਦਾਬ ਪਾਇਓ, ਕਹਿ ਦੋ ਐਡੀ ਗੱਲ ਨਹੀਂ ਹੁੰਦੀ, ਤੁਸੀਂ ਆੜਤੀ ਦੇ ਪੈਸੇ ਦੇਣੇ ਨੇ ਹਨਾ, ਉਧਰਲੀ ਗੱਲ ਵਿੱਚ ਰੱਖ ਲਿਓ ਤੁਸੀਂ ਵੀ ਉਹਦੇ ਵੀ ਦੇਣੇ ਪੈਣਗੇ ਉਹ ਤਾਂ। ਹਾਂ, ਵੀ ਤੁਹਾਡਾ ਚੰਗਾ ਕੰਮ ਨਹੀਂ, ਕਿਵੇਂ ਨਾ ਕਿਵੇਂ ਡਰਾ ਦਿਓ, ਐਡੇ ਉਹ ਬਾਹਲੀ ਤਾੜ ਵਾਲੇ ਬੰਦੇ ਵੀ ਹੈ ਨਹੀਂ, ਉਹ ਮੋਕ ਵੀ ਛੇਤੀ ਮਾਰਦੇ ਨੇ। ਮੈਨੂੰ ਪਤਾ ਚੱਕ ਤਾਂ ਉਹਦੀ ਬਹੂ ਵੀ ਦਿੰਦੀ ਹੈ ਜੀ, ਆਪਾਂ ਨੂੰ ਪਤਾ ਹੀ ਹੈ। ਉਹ ਆਪ ਨਹੀਂ ਇੰਨਾ ਹੋਏਗਾ ਬੰਦਾ, ਉਹਦੀ ਬਹੂ ਵੀ ਬਾਹਲੀ ਚੱਕਵੀਂ ਹੈ। ਹਾਂ ਠੀਕ ਹੈ ਜੀ, ਚਲੋ ਹੁਣ ਤਾਂ ਫਿਰ ਹੋ ਰਹੇ ਜੀ ਆਥਣ, ਦੇਖੋ ਹਨਾ ਕੰਮ ਧੰਦੇ ਹੁੰਦੇ ਨੇ ਧਾੜ ਕਿਤੇ ਨੂੰ ਵੀ, ਤੇ ਹੁਣ ਸਵੇਰੇ ਗੱਲ ਕਰ ਲੂੰਗਾ ਉਹਦੇ ਨਾਲ ਮੈਂ ਜਾ ਕੇ, ਜਾਂ ਆਥਣੇ ਕੰਮ ਕੁੰਮ ਨਿਬੇੜ ਕੇ ਤੂੰ ਬਾਹਰ ਚ ਵਗ ਜੂੰਗਾ, ਗੱਲ ਕਰਕੇ ਫਿਰ ਮੈਂ ਤੁਹਾਨੂੰ ਦੱਸ ਦੂੰ। ਤਾਂ ਫਿਰ ਤੁਸੀਂ ਜਾ ਕੇ ਉਹਨਾਂ ਨਾਲ ਜਿਵੇਂ ਵੀ ਨਿਬੜਦਾ ਹੋਇਆ ਤੁਹਾਡੇ ਹੱਥ ਹੈ, ਜਿਵੇਂ ਮਰਜ਼ੀ ਨਿਬੇੜ ਦਿਓ ਘੱਟੋ ਘੱਟ, ਠੀਕ ਹੈ। ਹਾਂ, ਤੁਸੀਂ ਬਾਕੀ ਹੋਰ ਤੁਸੀਂ ਉਹਨੂੰ ਮਾੜੀ ਇੱਕ ਗੱਲ ਹੋਰ ਕਹਿ ਦਿਓ, ਕਹਿੰਦੇ ਆਪਾਂ ਉਹਨਾਂ ਤੋਂ ਪੈਰੀ ਹੱਥ ਲਵਾ ਦਿੰਦੇ ਹਾਂ, ਕੀ ਕਹਦਾ ਆਪਾਂ ਲਾ ਦਿਆਂਗੇ, ਏਡੀ ਗੱਲ ਹੈ ਕਿ ਜੇ ਆਪਣਾ ਲੱਖ ਦਾ ਫਾਇਦਾ ਹੁੰਦਾ ਹੋਇਆ ਪੈਰੀ ਹੱਥ ਲਾਉਣ ਨਾਲ, ਆਪਣਾ ਹੀ ਕਹਦਾ ਜੀ। ਹਾਂ ਬਸ ਬਸ ਠੀਕ ਹੈ ਜੀ, ਠੀਕ ਹੈ। ਬਸ ਫਿਰ ਮੈਂ ਉਹਦੇ ਨਾਲ ਜਾ ਕੇ ਕਾਲੇ ਨਾਲ ਗੱਲ ਕਰ ਲੂੰ, ਤੁਸੀਂ ਉਹਨਾਂ ਨੂੰ ਕਰੋ ਹਿਸਾਬ ਜਿਵੇਂ ਨਾ ਕਿਵੇਂ ਕਰਕੇ, ਦਬਕਾ ਮਾਰ ਕੇ ਰੱਖਿਓ ਮਾੜਾ ਜਿਹਾ ਉਹਨਾਂ ਤੇ ਵੀ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ। ਨਹੀਂ ਨਹੀਂ ਕੋਈ ਨਹੀਂ, ਪਾਰਟੀ ਜ਼ਰੂਰ, ਪਾਰਟੀ ਲਾਜ਼ਮੀ। ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ। ਚਲ ਆਹ ਤਾਂ ਗੱਲ ਹੋ ਗਈ, ਚਲ ਵਧੀਆ ਨਿਬੜ ਜੂਗਾ ਤੜਕੇ ਤਾਂ। ਪਰ ਉਹ ਗੱਲ ਹੈ, ਕਾਲਾ ਸਾਲਾ ਗਿਆ ਤਾਂ ਘੱਟ ਜੀ ਕੰਜਰ, ਜਿਵੇਂ ਕਿਹਾ ਸੀ ਉਹਨੂੰ ਪਹਿਲਾਂ, ਹੁਣ ਉੱਧਰ ਵੀ ਦੇਣੇ ਸੀ ਆੜਤੀ ਨੂੰ ਦੇਣ ਦਾ ਲੜਕੇ, ਹੁਣ ਇੱਧਰ ਭਰਨੇ ਪੈਣਗੇ। ਮੈਨੂੰ ਨਾ ਕਿਤੇ ਸਾਲਾ ਅੱਧਾ ਹਿੱਸਾ ਦੇਣਾ ਪੈ ਜੇ, ਮੈਨੂੰ ਤਾਂ ਇਹ ਫਿਕਰ ਹੋ ਰਹੀ ਹੈ। ਚੱਲ ਦੇਖਦੇ ਹਾਂ ਕੀ ਬਣਦਾ ਗੱਲ ਕਰਕੇ ਫਿਰ।
ਮਨਦੀਪ।
ਹਾਂ ਮੀ।
ਧੁੱਪ ਸੇਕਦੀ ਐ?
ਹਾਂ, ਮੈਂ ਨਾ ਨਹਾ ਕੇ ਮੈਂ ਕਿਹਾ ਚੱਲ ਧੁੱਪ ਹੀ ਸੇਕ ਆਵਾਂ 10 ਮਿੰਟ। ਧੁੱਪੇ ਆ ਕੇ ਬਹਿ ਗਈ।
ਹਾਂ, ਹੁਣ ਤਾਂ ਧੁੱਪ ਚੰਗੀ ਲੱਗਣ ਲੱਗ ਗਈ ਆ ਨਾ।
ਹਾਂ, ਬੈਠ ਜਾ ਨਾ।
ਹਾਂ ਬੈਠੀ ਮੈਂ ਤਾਂ ਐਂ ਕਹਿੰਦੀ ਸੀ, ਮੈਂ ਹਾਂ ਵੀ ਇਹ ਪ੍ਰਿੰਕਾ ਦਾ ਤਾਂ ਫੋਨ ਆਇਆ ਸੀ।
ਹਾਂ।
ਤੇ ਉਹ ਕਹਿੰਦੀ ਵੀ ਸੋਨੀ ਦੀ ਡਿਊਟੀ ਇੱਧਰ ਹੋ ਗਈ ਚੇਂਜ, ਬੁਢਲਾਡਾ ਬੋਹਾ।
ਹਾਂ ਹਾਂ।
ਪਤਾ ਨਹੀਂ ਬੁਢਲਾਡੇ ਦੀ ਹੈ ਕਿ ਬੋਹਾ ਦੀ ਹੈ, ਮੈਨੂੰ ਸਮਝ ਜੀ ਘੱਟ ਹੀ ਆਈ ਹੈ।
ਹੂੰ ਹੂੰ।
ਤੇ ਉਹ ਕਹਿੰਦੀ ਹੈ ਵੀ ਅਸੀਂ ਆਵਾਂਗੇ ਇੱਕ ਦੋ ਦਿਨਾਂ ਤੱਕ।
ਚੱਲ ਵਧੀਆ, ਆ ਜਾਣਾ ਮੰਮੀ।
ਹਾਂ, ਕਿ ਇੱਧਰ ਹੀ ਰਹਿਣ ਲੱਗਣਗੇ ਫਿਰ ਉਹ।
ਨਾ ਫਿਰ ਵਧੀਆ, ਆ ਜਾਣਾ, ਆਉਣੀ ਉਹਨਾਂ ਦਾ ਘਰ ਹੈਗਾ।
ਹਾਂ।
ਤੇ ਨਾਲੇ ਮੈਂ ਇਕੱਲੀ ਹੁੰਦੀ ਸੀ, ਮੇਰਾ ਵਧੀਆ ਜੀ ਲੱਗ ਜਾ ਕਰੂਗਾ।
ਹਾਂ ਹਾਂ, ਠੀਕ ਹੈ।
ਨਾਲੇ ਅਸੀਂ ਦੋਨੇ ਦਰਾਣੀ ਜਠਾਣੀ ਮਿਲ ਕੇ ਕੰਮ ਕਰ ਲਿਆ ਕਰਾਂਗੇ।
ਹੋਰ ਦੁਬਾਰਾ ਫੋਨ ਕਰਕੇ ਮਾੜੀ ਸਮਝ ਲੈ ਲਈ ਕੀ ਕਹਿੰਦੇ ਵੀ ਕਿ ਕਦੋਂ ਆਉਣਗੇ ਉਹ।
ਠੀਕ, ਉਹ ਤਾਂ ਮੈਂ ਪੁੱਛ ਲੂੰ ਮੰਮੀ, ਕੋਈ ਨਾ ਗੱਲ ਕਰ ਲੂੰਗੀ।
ਹਾਂ, ਪੁੱਛ ਲਈ।
ਕੋਈ ਨਾ ਮੰਮੀ, ਮੈਂ ਬਾਅਦ ਚ ਪੁੱਛ ਲੂੰਗੀ ਪ੍ਰਿੰਕਾ ਨੂੰ ਫੋਨ ਲਾ ਕੇ ਵੀ ਉਹਨਾਂ ਦੀ ਕੀ ਸਲਾਹ ਗੀ।
ਅੱਛਾ, ਤੇ ਜੋ ਉਰੇ ਰਹਿਣ ਲੱਗ ਗਏ ਫਿਰ ਤੈਨੂੰ ਤਾਂ ਨੀ ਕੋਈ ਦਿੱਕਤ ਹੈਗੀ?
ਨਾ, ਮੈਨੂੰ ਤਾਂ ਕੀ ਦਿੱਕਤ ਹੋਣੀ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਉੱਪਰ ਰਹਿਣ ਲੱਗ ਜਾਣਗੇ ਤੇ ਅਸੀਂ ਆਪਾਂ ਨੀਚੇ ਰਹਿਣ ਲੱਗ ਜਾਂਗੇ।
ਅੱਛਾ, ਵੀ ਆ ਚੱਲ ਠੀਕ ਹੈ, ਵੀ ਆ ਘਰੇ ਵੀ ਆਪਦਾ ਰਲ ਮਿਲ ਕੇ ਰਹੇ।
ਹੋਰ ਰਲ ਮਿਲ ਕੇ ਰਹਿ ਲਾਂਗੇ ਆ।
ਹਾਂ।
ਨਾਲੇ ਵਧੀਆ ਜੀ ਲੱਗਿਆ ਰਿਹਾ ਕਰੂਗਾ ਮੇਰਾ ਇਕੱਲੀ ਦਾ, ਮੈਂ ਇਕੱਲੀ ਹੁੰਨੀ ਆ ਘਰੇ, ਟਾਈਮ ਪਾਸ ਨਹੀਂ ਹੁੰਦਾ ਹੈਗਾ ਮੇਰਾ ਵੀ।
ਹਾਂ ਹਾਂ, ਨਾ ਇਹ ਤਾਂ ਹੈਗਾ। ਹਾਂ, ਉਹ ਤਾਂ ਦੇਖ ਤੁਹਾਡੀ ਕਿੰਨੀ ਵਧੀਆ ਸੋਚ ਹੈ। ਮੈਨੂੰ ਤਾਂ ਇਹ ਡਰ ਸੀ ਵੀ ਕਦੇ ਉਹ ਪਰਮੇ ਕਾ ਮੰਗੂ ਘਰੋਂ ਨਾ ਬਾਹਰ ਕੱਢ ਦੋ।
ਨਾ ਨਾ ਮੰਮੀ, ਸਾਰੇ ਇੱਕੋ ਜਿਹੇ ਥੋੜਾ ਹੁੰਦੇ ਨੇ, ਆਪਦੀ ਆਪਦੀ ਸੋਚ ਹੁੰਦੀ ਹੈ ਬੰਦੇ ਦੀ।
ਹਾਂ, ਹੁੰਦੀ ਤਾਂ ਹੈਗੀ ਆ ਖਰਾ, ਬਥੇਰੇ ਲੋਕ ਹੈਗੇ ਆ ਘਰੋਂ ਬਾਹਰ ਕਰ ਦਿੰਦੇ ਆ। ਭਰਾ ਭਰਾ ਨੂੰ ਕੋਈ ਸਮਝਦਾ ਹੀ ਨਹੀਂ ਹੈਗਾ।
ਇਹ ਤਾਂ ਹੈਗਾ, ਅੱਜ ਕੱਲ੍ਹ ਤਾਂ ਹੀ ਆ।
ਹਾਂ, ਪਰ ਭਰਾ ਵਰਗੀ ਰੀਸ ਨਹੀਂ ਹੈਗੀ। ਜਿਵੇਂ ਕਹਿੰਦੇ ਹੁੰਦੇ ਆ, ਦੁੱਖ ਸੁੱਖ 'ਚ ਭਰਾ ਹੀ ਕੰਮ ਆਉਂਦਾ।
ਬੰਦੇ ਨੇ ਨਾ ਮੰਮੀ ਪੈਸਾ ਮੁੱਖ ਰੱਖ ਰੱਖਿਆ, ਰਿਸ਼ਤੇਦਾਰੀ ਤਾਂ ਖਤਮ ਕਰਤੀ ਸਾਰੀ।
ਹਾਂ, ਖਤਮ ਕਰਤੀ ਜਮਾ ਰਿਸ਼ਤੇਦਾਰੀ, ਪਰ ਭਰਾ ਤੋਂ ਭਰਾ ਹੀ ਕੰਮ ਆਉਂਦਾ।
ਮੰਮੀ ਇਹ ਗੱਲ ਤਾਂ ਹੈਗੀ ਆ ਮੰਮੀ, ਜਿਹੜੇ ਘਰ 'ਚ ਏਕਾ ਹੋਵੇ ਨਾ ਉਸੇ ਘਰ 'ਚ ਬਰਕਤ ਹੁੰਦੀ ਹੈਗੀ।
ਹਾਂ, ਇਹ ਤਾਂ ਹੈਗੀ ਹੈ।
ਨਾਲੇ ਇਹਨਾਂ ਦੋਨਾਂ ਭਰਾਵਾਂ 'ਚ ਕੋਈ ਫਰਕ ਨਹੀਂ ਹੈਗਾ ਹਨਾ, ਤੇ ਫਿਰ ਅਸੀਂ ਕੌਣ ਹੁੰਨੇ ਆ ਫਰਕ ਪਵਾਉਣ ਵਾਲੇ ਹਨਾ।
ਹਾਂ, ਨਾ ਨਾ, ਠੀਕ ਹੈ, ਫਰਕ ਪਾਉਣਾ ਵੀ ਨਹੀਂ ਚਾਹੀਦਾ। ਬੁੜੀਆਂ ਦਾ ਫਰਕ ਪੈਂਦਾ ਪੁੱਤ, ਬੁੜੀਆਂ ਤੇ ਫਰਕ ਪੈਂਦਾ।
ਹਾਂ,
ਜੇ ਬੁੜੀਆਂ ਫਰਕ ਨਾ ਪਾਉਣ, ਭਰਾ ਭਰਾਵਾਂ ਦੀ ਸਾਰੀ ਉਮਰ ਨਿਭ ਜਾਂਦੀ ਹੈ। ਭਰਾਵਾਂ 'ਚ ਫਰਕ ਨਹੀਂ ਹੁੰਦਾ ਹੈਗਾ।
ਇਹ ਤਾਂ ਹੈਗਾ।
ਹਾਂ, ਇਹ ਬੁੜੀਆਂ ਫਰਕ ਪਾਉਂਦੀਆਂ। ਆਪਾਂ ਤਾਂ ਕਹਿੰਦੇ ਰਲ ਮਿਲ ਕੇ ਰਹੋ, ਕੁਛ ਨਾ ਕੁਛ ਬੰਦਾ ਕਰ ਲੈਂਦਾ। ਜਦੋਂ ਇਕੱਠੇ ਹੁੰਦੇ ਆ ਦੋ ਭਰਾ, ਸਿਰ ਜੋੜ ਕੇ ਕੰਮ ਕਰਦੇ ਆ, ਗਾਹਾਂ ਕੁਛ ਨਾ ਕੁਛ ਬਣ ਜਾਂਦਾ। ਅੱਡੋ ਅੱਡੀ ਚੁੱਲ੍ਹੇ ਹੋ ਜਾਂਦੇ ਆ, ਕੁਛ ਨਹੀਂ ਬਣਦਾ ਹੈਗਾ, ਚੁੱਲ੍ਹੇ ਹੀ ਚੱਲਦੇ ਆ।
ਚੁੱਲ੍ਹੇ ਚੱਲਦੇ, ਖਰਚੇ ਵੱਧਦੇ ਆ, ਕੁਛ ਬਣਦਾ ਨਹੀਂ ਹੈਗਾ।
ਹਾਂ, ਫਿਰ ਇਹੀ ਤਾਂ ਗੱਲ ਹੈ, ਜਿਸ ਘਰ ਖੁਸ਼ੀ ਹੈ ਉਸ ਘਰ ਵੀ ਪਰਮਾਤਮਾ ਵੀ ਖੁਸ਼ ਹੁੰਦਾ।
ਇਹ ਤਾਂ ਹੈਗਾ ਮੰਮੀ, ਮੈਂ ਤਾਂ ਐਂ ਕਿੱਦਣ ਦੀ ਸੋਚਦੀ ਸੀਗੀ ਵੀ ਵੀਰੇ ਦੀ ਡਿਊਟੀ ਵੀ ਲਵੇ ਆ ਜੇ, ਵੀ ਉਹ ਵੀ ਇਕੱਲੇ ਰਹਿੰਦੇ ਸੀ, ਅਸੀਂ ਵੀ ਇੱਥੇ ਇਕੱਲੇ ਰਹਿੰਦੇ ਸੀਗੇ।
ਹੂੰ।
ਕਿਤੇ ਹੁਣ ਇਹ ਦੋਨੇ ਭਰਾ ਰਲ ਮਿਲ ਕੇ ਆਪਦਾ ਕੰਮ ਕਰਨਗੇ ਹਨਾ, ਤੇ ਅਸੀਂ ਦੋਨੇ ਦਰਾਣੀ ਜਠਾਣੀ ਰਲ ਮਿਲ ਕੇ ਰਹਿ ਲਿਆ ਕਰਾਂਗੇ, ਨਾਲੇ ਕੰਮ ਕਰ ਲਿਆ ਕਰਾਂਗੇ ਘਰ ਦਾ।
ਹਾਂ ਹਾਂ, ਇਹ ਤਾਂ ਹੈਗਾ ਹੀ ਹੈ। ਇਹ ਤਾਂ ਹੈਗਾ ਹੀ ਹੈ। ਬਿੰਦ ਝੱਟ ਬੰਦਾ ਕੰਮ ਕਰਦਾ, ਬਿੰਦ ਝੱਟ ਹੱਸਮੁੱਖ ਹੱਸ ਬੋਲਦੇ ਆ, ਹੱਸਦੇ ਆ।
ਹੱਸ ਮੁੱਖ, ਹਾਂ
ਰਾਤ ਨੂੰ ਕਿੰਨੀ ਖੁਸ਼ੀ ਚੜ੍ਹਦੀ ਆ ਜਦੋਂ ਪਰਿਵਾਰ ਇਕੱਠਾ ਬੈਠਦਾ ਹੈਂ।
ਹਾਂ, ਹੋਰ
ਜਦੋਂ ਅੱਡੋ ਅੱਡੀ ਮੂੰਹ ਹੁੰਦੇ ਆ, ਅੱਡੋ ਅੱਡੀ ਕਮਰਿਆਂ 'ਚ ਬਹਿ ਜਾਂਦੇ ਆ, ਮਾਂ ਬਾਪ ਦਾ ਐਵੇਂ ਲੱਗਦਾ ਜੀ ਖੁਸ਼ ਨਹੀਂ ਹੁੰਦਾ ਹੈਗਾ।
ਇਹ ਤਾਂ ਹੈਗਾ।
ਇੱਕ ਸਰਦਾ ਨਹੀਂ ਹੈਗਾ, ਮਾਂ ਬਾਪ ਕੁਛ ਕਰ ਨਹੀਂ ਸਕਦਾ। ਜਿੱਥੇ ਬੱਚੇ ਖੁਸ਼ ਹੁੰਦੇ, ਮਾਂ ਬਾਪ ਨੂੰ ਵੀ ਖੁਸ਼ੀ ਚੜ੍ਹਦੀ ਹੈ।
ਹੂੰ।
ਹੂੰ।
ਹੁਣ ਆ ਕੇ ਦੋਏ ਬੱਚੇ ਮਾਂ ਬਾਪ ਨੂੰ ਬੁਲਾਉਣਗੇ ਵੀ ਹਾਂ ਪਾਪਾ ਜੀ, ਕਿਵੇਂ ਕੀ ਕਰਦੇ ਹੋ ਤੁਸੀਂ, ਮੰਮੀ ਕੀ ਕਰਦੇ ਹੋ, ਮੰਮੀ ਕਿਵੇਂ ਹੋ, ਕਿੰਨਾ ਫਰਕ ਪੈਂਦਾ, ਕਿੰਨੀ ਖੁਸ਼ੀ ਹੁੰਦੀ ਹੈ। ਜਦ ਆ ਕੇ ਅੱਡੋ ਅੱਡੀ ਮੂੰਹ ਹੋ ਜਾਂਦੇ ਆ, ਜਦ ਮਾਂ ਬਾਪ ਨੂੰ ਵੀ ਨਹੀਂ ਕੋਈ ਬੁਲਾਉਂਦਾ ਹੈਗਾ, ਮਾਂ ਬਾਪ ਦਾ ਹੀ ਮਨ ਦੁਖੀ ਹੁੰਦਾ ਹੈ।
ਇਹ ਤਾਂ ਹੈਗਾ।
ਹਾਂ, ਹੁਣ ਜੇ ਕੋਲੇ ਆ ਜਾਣਗੇ, ਆਪਾਂ ਨੂੰ ਵੀ ਇਹ ਖੁਸ਼ੀ ਹੈ ਇਸ ਗੱਲ ਦੀ।
ਖੁਸ਼ੀ ਵੀ ਹੈ, ਨਾਲੇ ਸੁੱਖ ਵੀ ਹੈ ਮੰਮੀ।
ਹਾਂ।
ਨਾਲੇ ਆਪਦੇ ਘਰੇ ਆਉਣਗੇ, ਕਿੱਥੇ ਕਿਰਾਇਆਂ ਦੇ ਧੱਕੇ ਖਾਣਗੇ ਹਨਾ, ਕਿੰਨਾ ਕੁ ਟਾਈਮ ਉਹ ਕਰਨਗੇ, ਬਾਹਰ ਰਹਿਣਗੇ ਉਹ।
ਹਾਂ, ਇਹ ਤਾਂ ਹੈਗਾ ਹੀ ਹੈ।
ਤੇ ਆਪਦੇ ਘਰੇ ਵਧੀਆ ਉਹ ਕਰਨਗੇ, ਆਣਗੇ।
ਇੱਕ ਥਾਂ ਬੈਠ ਕੇ ਬੱਚੇ ਰੋਟੀ ਖਾਂਦੇ, ਕਿੰਨੀ ਖੁਸ਼ੀ ਦੀ ਗੱਲ ਹੁੰਦੀ ਹੈ।
ਹਾਂ,
ਹੂੰ।
ਨਾਲ ਸਾਰੀ ਉਮਰ ਹੀ ਬਾਹਰ ਟਪਾਤੀ ਉਹਨਾਂ ਨੇ ਤਾਂ।
ਹੋਰ ਹੁਣ ਤਾਂ ਇੰਨਾ ਐ ਚਾਅ ਚੜਿਆ ਪਿਆ ਵੀ ਕਦੋਂ ਆਉਣਾ ਨਾ।
ਹੋਰ ਪੁੱਛੂੰਗੀ ਮੈਂ ਸ਼ਾਮ ਨੂੰ ਪ੍ਰਿੰਕਾ ਨੂੰ ਲਾਉਂਗੀ ਫੋਨ ਵੀ ਉਹਨਾਂ ਨੇ ਕੀ ਪ੍ਰੋਗਰਾਮ ਬਣਾਇਆ, ਵੀ ਕਦੋਂ ਆਉਣਗੇ ਉਹ।
ਸੱਚੀ ਗੱਲ। ਹਾਂ। ਹੋਰ ਪੁੱਛ ਲਈ।
ਪੁੱਛੂੰਗੀ।